ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ।
ਅੱਜ ਅਸੀਂ ਪਹੁੰਚੇ ਹਾਂ ਜੀ ਸਰਦਾਰ ਕਸ਼ਮੀਰ ਸਿੰਘ ਸਿੰਘਪੁਰਾ ਲਵੇ। ਇਹ ਇੱਥੇ ਵੀਰ ਜੀ ਅੱਜ ਤੁਹਾਡੀ ਰੈਸਟ ਸੀ ਜੀ?
ਮੈਂ ਡਿਊਟੀ ਸ਼ਾਮ ਨੂੰ ਜਾਂਦਾ ਜੀ, 4 ਵਜੇ ਨਾਈਟ ਡਿਊਟੀ ਕਰਦਾ।
ਅੱਛਾ ਅੱਛਾ ਅੱਛਾ
ਤੇ ਆਪਣਾ ਖੇਤ ਦੇ ਵਿੱਚ ਤੁਹਾਨੂੰ ਦੱਸਿਆ ਵੀ ਸਰੋਂ ਕੁੱਟਣ ਲੱਗ ਰਹੇ ਸੀਗੇ, ਤੁਸੀਂ ਆ ਗਏ ਜੀ, ਤੁਹਾਡੇ ਮੇਲੇ ਹੋ ਗਏ।
ਅੱਛਾ ਅੱਛਾ, ਠੀਕ ਠੀਕ। ਅੱਜ ਇਹ ਅਸੀਂ ਇੱਥੋਂ ਹੀ ਲੰਘੇ ਜਾ ਰਹੇ ਸੀ, ਸਰਦਾਰ ਕਸ਼ਮੀਰ ਸਿੰਘ ਜੀ ਸਰੋਂ ਇੱਥੋਂ ਵੱਢ ਰਹੇ ਸੀਗੇ, ਇਹਨਾਂ ਨੂੰ ਦੇਖ ਕੇ ਅਸੀਂ ਖੜ੍ਹ ਗਏ ਤੇ ਆਪਾਂ ਅੱਜ ਸਰਦਾਰ ਕਸ਼ਮੀਰ ਸਿੰਘ ਜੀ ਨਾਲ ਗੱਲਾਂ ਕਰਦੇ ਹਾਂ, ਇਹਨਾਂ ਮਹਿਕਮੇ ਦੀਆਂ ਗੱਲਾਂ ਕਰਦੇ ਹਾਂ ਤੇ ਬਹੁਤ ਪਿਆਰੇ, ਬਹੁਤ ਬੀਬਾ ਬੰਦੇ ਨੇ ਤੇ ਇਹਨਾਂ ਦੀਆਂ ਗੱਲਾਂ ਸੁਣ ਕੇ। ਹਾਂ ਕਸ਼ਮੀਰ ਸਿੰਘ ਜੀ, ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਦੇਖੋ ਜੀ, ਮੈਂ PRTC ਕਰਮਚਾਰੀ ਦਲ ਦੇ ਵਿੱਚ ਪ੍ਰਧਾਨ ਆ ਤੇ ਪੂਰੀ PRTC Sangrur depot ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਕੰਮ ਕਰ ਰਹੇ ਨੇ, ਜਥੇਬੰਦੀਆਂ ਦੇ ਪ੍ਰਧਾਨ ਨੇ, ਲੀਡਰ ਨੇ, ਸਾਡੇ ਅਹੁਦੇਦਾਰ ਸਨਮਾਨਯੋਗ ਜਿਹੜੇ ਸਾਡੇ ਅਫਸਰ ਨੇਗੇ, ਉਹ ਸਾਰੇ ਹੀ ਮਤਲਬ ਇੰਨੇ ਵਧੀਆ ਪਿਆਰ ਦੇ ਨਾਲ ਸਾਡਾ ਸਿਸਟਮ ਹੈ ਕਿ ਕੋਈ ਇਸ ਤਰ੍ਹਾਂ ਦੀ ਜਿਵੇਂ ਬਾਕੀ ਕਹਿ ਦਿੰਦੇ ਹਾਂ ਆਪਾਂ ਵੀ ਫਲਾਣਾ ਫਲਾਣੇ ਦੀ ਮਾੜੀ ਕਰਦਾ ਫਿਰਦਾ ਹੈ, ਫਲਾਣਾ ਫਲਾਣੇ ਦੀ, ਸਾਡੇ ਕਿਸੇ ਵੀ ਕੋਈ ਜਥੇਬੰਦੀ ਦੀ ਇੱਕ ਦੂਜੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਸਾਰਿਆਂ ਦਾ ਸਾਡਾ ਆਪਦੇ ਵਿੱਚ ਇੱਕ ਦੂਜੇ ਨਾਲ ਪਿਆਰ ਹੈ।
ਹਾਂ ਜੀ, ਪਿਆਰ ਵੱਡਾ ਜ਼ਰੂਰੀ ਗੱਲ ਹੈ।
ਹਾਂ, ਸਾਰਾ ਪਿਆਰ ਹੈ। ਅੱਛਾ, ਉਹ ਤੋਂ ਇਲਾਵਾ ਵੀ ਜੇ ਸਾਡਾ ਕਿਸੇ ਬੰਦੇ ਤੇ ਬਿਪਤਾ ਪੈ ਜਾਂਦੀ ਹੈ, ਉਹ ਬਿਪਤਾ ਪੈਣ ਤੇ ਇਹ ਨਹੀਂ ਹੈਗਾ ਵੀ ਯਾਰ ਵੀ ਇਹਦੇ ਤੇ ਪੈ ਗਈ ਇਕੱਲੇ ਤੇ, ਚਾਹੇ ਉਹ ਕੱਚਾ ਮੁਲਾਜ਼ਮ ਹੈ ਚਾਹੇ ਕੋਈ ਪੱਕਾ ਮੁਲਾਜ਼ਮ ਹੈ, ਪੂਰੇ ਤਨੋਂ ਮਨੋਂ ਅਸੀਂ ਆਪਦੇ ਜੋ ਵੀ ਸਾਡੇ ਧਨ ਦੀ ਸੇਵਾ ਮਨ ਦੇ ਵਿੱਚੋਂ ਅਸੀਂ ਕਰਨੀ ਹੈ, ਉਹਦੇ ਵਿੱਚ ਕਦੇ ਇਹ ਨਹੀਂ ਆਨਾਕਾਨੀ ਹੋਈ ਹੈਗੀ ਵੀ ਇਹ ਬੰਦਾ ਯਾਰ ਕੱਚਾ ਸੀ ਜਾਂ ਇਹ ਪੱਕਾ ਸੀ।
ਅੱਛਾ ਜੀ, ਕਰਨੀ ਹੈ।
ਚਲੋ ਸਰਕਾਰ ਦਾ ਇਹ ਵਿਤਕਰਾ ਹੈ ਵੀ ਕੁਛ ਜਿਹੜੇ ਸਾਡੇ ਵਿੱਚ ਕੱਚੇ ਬੰਦੇ ਨੇ ਉਹਨਾਂ ਦਾ ਗੁਜ਼ਾਰਾ ਵੀ ਹੋਣਾ ਮੁਸ਼ਕਲ ਹੈ, ਕਿਉਂਕਿ ਅਸੀਂ ਖੁਦ 13 ਸਾਲ ਕੱਚੇ ਰਹੇ ਹਾਂ, ਸਾਨੂੰ ਇਸ ਸਥਿਤੀ ਦਾ ਪਤਾ ਹੈ।
ਹਾਂ, ਬਹੁਤ ਟਾਈਮ। ਅੱਛਾ ਜੀ, ਠੀਕ ਹੈ ਜੀ, ਤੁਹਾਡੇ ਨਾਲ ਵਿਚਰਿਆ ਹੋਇਆ ਸਾਰਾ ਕੁਝ।
ਅਸੀਂ ਹਾਂ, ਸਾਡਾ ਵਿਚਰਿਆ ਹੋਇਆ। ਦੇਖੋ, ਮੈਂ 16 ਸਾਲ ਪ੍ਰਾਈਵੇਟ ਬੱਸ ਤੇ ਕਨੈਕਟਰੀ ਕੀਤੀ ਭਰਪੂਰ ਬੱਸ ਦੇ ਵਿੱਚ, ਕੁਛ ਮੈਂ ਵਿੱਚੋਂ ਸਾਲ 2 ਸਾਲ ਸ਼ੇਰੋਂ ਬੱਸ ਤੇ ਸਟਾਰਟਿੰਗ 'ਚ ਕੀਤੀ ਸੀ, ਉਸ ਤੋਂ ਬਾਅਦ ਮੈਂ ਸਾਰੀ ਸਰਵਿਸ ਭਰਪੂਰ ਬੱਸ 'ਚ ਕੀਤੀ।
ਅੱਛਾ ਜੀ, ਅੱਛਾ ਅੱਛਾ ਜੀ,
ਤੇ ਮੈਂ ਜਿੱਦਣ ਭਰਪੂਰ ਬੱਸ 'ਚੋਂ ਹਟ ਕੇ ਰੋਡਵੇਜ਼ 'ਚ ਗਿਆ ਸੀ, ਮੈਨੂੰ ਪੂਰਾ ਮਤਲਬ ਪਰਿਵਾਰ ਵਾਂਗੂ ਰੋਏ ਸੀਗੇ। ਇੱਕ ਸਾਡੇ ਭਰਪੂਰ ਸਿੰਘ ਗਮਦੂਰ ਸਿੰਘ ਸਰਪੰਚ ਰਹੇ ਨੇਗੇ ਆਪਣਾ ਫੱਗੂ ਵਾਲੇ ਤੋਂ, ਸਾਡਾ ਇੰਨਾ ਯਾਨੀ ਕਿ ਭਰਾਵਾਂ ਨਾਲੋਂ ਵੀ ਜ਼ਿਆਦਾ ਮਤਲਬ ਸੀਗਾ ਕਿ ਜਿੱਦਣ ਮੈਂ ਗਿਆ ਖੁਦ ਮੇਰਾ ਆਪਦਾ ਦਿਲ ਵੀ ਰੋਇਆ ਸੀ।
ਘਰ ਬਣਿਆ ਹੋਇਆ ਸੀ। ਹਾਂਜੀ ਹਾਂ, ਇਹ ਸਰਪੰਚ ਫੱਗੂ ਵਾਲੇ। ਠੀਕ ਹੈ ਜੀ, ਠੀਕ ਹੈ ਜੀ।
ਪਰ ਕੀ ਕਰੀਏ, ਇੱਕ ਹਾਲਾਤਾਂ ਦੇ ਮੁਤਾਬਕ ਇਹ ਸੀਗਾ ਵੀ ਆਪਾਂ ਇੱਕ ਸਰਕਾਰੀ ਮੁਲਾਜ਼ਮ ਲੱਗਣਾ। ਪਰ ਅਸੀਂ ਜਦੋਂ ਲੱਗੇ, ਅਸੀਂ 4000 ਰੁਪਏ ਦੇ ਕੰਮ ਕਰਨ ਲੱਗੇ।
ਹਾਂ ਠੀਕ ਹੈ ਜੀ। ਅੱਛਾ ਜੀ, ਅੱਛਾ, ਉਦੋਂ ਹੌਲੀ ਹੌਲੀ ਸੰਘਰਸ਼ ਕਰਦੇ ਕਰਦੇ ਇਹ ਮੰਜ਼ਿਲ ਤੇ ਪਹੁੰਚੇ ਹੋ।
ਹਾਂਜੀ ਹਾਂਜੀ, 12-13 ਸਾਲਾਂ 'ਚ ਅਸੀਂ ਚਲੋ ਸਾਨੂੰ ਜਿਹੜੇ PRTC ਦੇ ਵਿੱਚ ਅਹੁਦੇਦਾਰ ਸੀ, ਯਾਨੀ ਕਿ ਲਾ ਲਓ ਜਥੇਬੰਦੀਆਂ ਵਾਲੇ ਵੀ ਆ ਗਏ ਵਿੱਚ ਹੀ, ਤੇ ਵਿੱਚ ਹੀ ਇਹ ਲਾ ਲਓ ਵੀ ਜਿਹੜੇ ਸਾਡੇ ਅਫਸਰਸ਼ਾਹੀ ਹੈ, ਜਿਵੇਂ ਡਿਊਟੀ ਮੇਨ ਸਾਡਾ ਡਿਊਟੀ ਸੈਕਸ਼ਨ ਹੁੰਦਾ ਹੈ, ਜਿੰਨੇ ਵੀ ਡਿਊਟੀ ਸੈਕਸ਼ਨ ਦੇ ਵਿੱਚ ਕੰਮ ਕਰਨ ਵਾਲੇ ਸੀਗੇ ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਵੀ ਇਹ ਕੱਚੇ ਨੇ ਯਾਰ, ਇਹਨਾਂ ਦਾ ਘਰੋਂ ਬਾਹਰ ਨੈਟ ਨਾ ਪਵਾਈ ਜਾਵੇ, ਵੀ ਇਹਨਾਂ ਨੂੰ ਜਿੱਥੋਂ ਤੱਕ ਹੋ ਸਕੇ ਇਹਨਾਂ ਦੇ ਘਰੇ ਭੇਜਿਆ ਜਾਵੇ।
ਹਾਂਜੀ ਹਾਂ, ਹਾਂਜੀ ਹਾਂਜੀ। ਅੱਛਾ ਜੀ। ਹਾਂ, ਇਹ ਪਿਆਰ ਦੀ ਗੱਲ ਹੁੰਦੀ ਹੈ।
ਹਾਂ
ਇਹ ਸਟਾਫ ਸੀ ਜਿਹੜਾ ਤੁਹਾਡਾ ਸਾਰਾ ਪਿਆਰ ਵਾਲਾ ਸੀ।
ਹਾਂਜੀ ਹਾਂਜੀ
ਜਿਹੜੀ ਤੁਸੀਂ ਹੁਣ ਗੱਲ ਕਰੀ ਹੈ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦਾ ਤੁਸੀਂ ਸਹਿਯੋਗ ਦਿੰਦੇ ਹੋ, ਹਮੀ ਕਮੀ ਇਨਸਾਨ ਤੇ ਆਉਂਦੀ ਰਹਿੰਦੀ ਹੈ, ਇਹ ਬਹੁਤ ਵੱਡਾ ਇੱਕ ਮੁੱਢ ਬਣ ਜਾਂਦਾ, ਜਾਣੀ ਕਿ ਤਾਕਤ ਬਣ ਜਾਂਦੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਇਹ ਹੋਣਾ ਵੀ ਚਾਹੀਦਾ।
ਹਾਂ ਇਹ
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਜੀ, ਇਹ ਚੀਜ਼ ਹੈ ਨਾ ਜਿਹੜੀ ਜੇ ਇੱਕ ਅਦਾਰੇ ਦੇ ਵਿੱਚ ਹੁੰਦੀ ਹੈ, ਉਹ ਸਾਰੇ ਅਦਾਰਿਆਂ 'ਚ ਵੀ ਹੋਣੀ ਚਾਹੀਦੀ ਹੈ ਤੇ ਇੱਕ ਪਰਿਵਾਰ 'ਚ ਵੀ ਹੋਣੀ ਚਾਹੀਦੀ ਹੈ।
ਹਾਂਜੀ।
ਆਮ ਆਪਾਂ ਦੇਖਦੇ ਹਾਂ ਜੀ, ਇੱਕ ਪਰਿਵਾਰ ਦੇ ਵਿੱਚ ਇੱਕ ਨੂੰਹ ਦੀ ਸੱਸ ਨਾਲ ਨਹੀਂ ਬਣਦੀ ਹੁੰਦੀ, ਸੱਸ ਦੀ ਨੂੰਹ ਨਾਲ ਨਹੀਂ ਬਣਦੀ ਹੁੰਦੀ, ਪਿਓ ਦੀ ਪੁੱਤ ਨਾਲ ਨਹੀਂ ਬਣਦੀ ਹੁੰਦੀ।
ਹਾਂਜੀ ਹਾਂਜੀ।
ਜੇ ਪਿਓ ਆਇਆ ਬਿਮਾਰ ਹੈ, ਉਹਨੂੰ ਕਿਸੇ ਨੇ ਪਾਣੀ ਵੀ ਨਹੀਂ ਪੁੱਛਣਾ।
ਹਾਂ ਹਾਂਜੀ
ਸਾਡੇ ਜੇ ਕਿਸੇ ਤੇ ਵਿਪਤਾ ਪੈਂਦੀ ਹੈ, ਦੇਖੋ ਸਾਡਾ ਇੱਕ ਇਹੋ ਜਿਹਾ ਪਰਿਵਾਰ ਹੈ ਵੀ ਤਣੋ ਮਨੋ ਉਸ ਬੰਦੇ ਦੀ ਸੇਵਾ, ਮਤਲਬ ਸੇਵਾ ਕਹਿ ਸਕਦੇ ਹਾਂ ਆਪਾਂ ਵੀ ਜਦੋਂ ਬੰਦੇ ਦੇ ਹਾਲਾਤ, ਵਿੱਤੀ ਹਾਲਾਤ ਮਾੜੇ ਨੇ, ਉਸ ਬੰਦੇ ਦੀ ਮਦਦ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਵਧੀਆ। ਸੰਗਰੂਰ ਡਿਪੂ ਦਾ ਬਹੁਤ ਧੰਨਵਾਦ ਹੈ ਜਿਹੜਾ ਇਹ ਕਦਮ ਪਹਿਲਾਂ ਚੁੱਕ ਰਹੇ ਨੇ ਤੇ ਪਿਆਰ ਸਤਿਕਾਰ ਨਾਲ ਇੱਕ ਦੂਜੇ ਦਾ ਹੈਲਪ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਬਾਕੀ ਤੁਹਾਡੀ ਤਾਂ ਸਾਰੀ ਦੁਨੀਆ ਹੀ ਗਾਤੀ, ਤੁਸੀਂ ਕੀ ਕੀ ਤਜਰਬਾ ਲੈਤਾ ਦੁਨੀਆ ਦੇ ਵਿੱਚ? ਨਹੀਂ ਕਹਿ ਦਿੰਦੇ ਨੇ ਆਹ ਡਰਾਈਵਰ ਕੰਡਕਟਰ ਹਰਖੀ ਬਹੁਤ ਨੇ, ਇਹ ਹਰਕਦੇ ਕਾਹਤੋਂ ਨੇ?
ਨਹੀਂ ਨਹੀਂ ਨਹੀਂ, ਉਹਦੇ ਵਿੱਚ ਕਾਰਨ ਹੈ। ਦੇਖੋ, ਇੱਕ ਬੰਦਾ ਬੱਸ ਤੇ ਚੜਿਆ, ਉਹ ਬੰਦੇ ਨੇ ਜਾ ਕੇ ਅਗਲੀ ਮੰਜ਼ਿਲ ਤੇ ਉਤਰ ਜਾਣਾ।
ਹਾਂਜੀ ਹਾਂ।
ਉਹ ਸਿਰਫ ਆਪਦੇ ਪਰਿਵਾਰ ਚੋਂ ਆਇਆ, ਜਾਂ ਉਹ ਦੂਜੇ ਪਰਿਵਾਰ 'ਚ ਜਾ ਰਿਹਾ, ਜਾਂ ਉਹ ਕਿਤੇ ਕੰਮ ਕਰਨ ਜਾ ਰਿਹਾ।
ਹਾਂਜੀ ਹਾਂਜੀ।
ਜਿਹੜਾ ਸਵੇਰੇ 4 ਵਜੇ, ਹੁਣ ਮੇਰਾ ਲੜਕਾ ਹੈ ਜੀ, PRTC 'ਚ ਡਰਾਈਵਰ ਹੈ ਉਹ ਵੀ।
ਅੱਛਾ, ਉਹ ਵੀ ਡਰਾਈਵਰ ਨੇ?
ਹਾਂ ਜੀ, ਉਹਦਾ ਪ੍ਰਦੀਪ ਸਿੰਘ ਸੰਗਰੂਰ ਡਿਪੂ ਦੇ ਵਿੱਚ ਡਰਾਈਵਰ ਹੈ, ਜੈਪੁਰ ਅਜਮੇਰ ਨੂੰ ਚੱਲਦਾ।
ਅੱਛਾ ਜੀ। ਅੱਛਾ ਜੀ, ਅੱਛਾ।
ਹੁਣ ਉਹ ਸਵੇਰੇ 5 ਵਜੇ ਡਿਊਟੀ ਤੇ ਗਿਆ ਜੀ।
ਅੱਛਾ ਜੀ। 5 ਵਜੇ, 4 ਵਜੇ ਉੱਠੂਗਾ ਜੀ ਉਹ।
4 ਵਜੇ ਉੱਠੂਗਾ ਨਾ, 4 ਵਜੇ ਉੱਠ ਕੇ ਆਪਦਾ ਪਰਿਵਾਰ ਉਹਨੇ ਸੁੱਤਾ ਛੱਡਤਾ।
ਹਾਂ। ਹੂੰ।
ਸੁੱਤਾ ਛੱਡ ਕੇ, ਚਲੋ ਮੈਂ ਆਪਾਂ ਬਾਕੀ ਵੀ ਸਾਰੇ ਮੇਰੇ ਮਤਲਬ ਪੁੱਤਾਂ ਵਰਗੇ ਨੇ ਸਾਰੇ ਮੇਰੇ ਉੱਥੇ, ਸਾਰਿਆਂ ਦੀ ਹਾਲਤ ਇਹੀ ਹੈ।
ਹਾਂਜੀ ਹਾਂਜੀ।
ਮੈਂ ਉਦਾਹਰਨ ਤਾਂ ਆਪਣੇ ਤੋਂ ਦਿੱਤੀ ਹੈ ਕਿ ਮੈਂ ਇਹ ਨਾ ਹੋਵੇ ਵੀ ਮੈਂ ਦੂਜਿਆਂ ਬਾਰੇ ਜਾਂ ਆਪਦਾ ਵੀ ਵਿੱਚ ਹੈ ਮੇਰਾ।
ਤੁਹਾਡੀ ਕਦਰ ਵੀ ਕਰਦੇ ਨੇ। ਅੱਛਾ ਜੀ। ਹਾਂ, ਠੀਕ ਹੈ ਜੀ, ਠੀਕ ਹੈ। ਹਾਂ।
ਦੇਖੋ, ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆਂ ਵੀ ਜਦੋਂ ਇਹਨਾਂ ਦੇ ਹਾਲਾਤ ਜਿਹੜੇ ਨੇ, ਜੇ ਤੁਸੀਂ ਨਿਗਾਹ ਮਾਰੋ, ਸਵੇਰ ਤੋਂ 4 ਵਜੇ ਤੋਂ ਲੈ ਕੇ ਸ਼ਾਮ ਨੂੰ ਰਾਤ ਨੂੰ 10 ਵਜੇ ਅਜਮੇਰ ਗੱਡੀ ਪਹੁੰਚੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, 10 ਵਜੇ।
ਚਲੋ ਆਪਾਂ ਮੰਨ ਲਿਆ ਵੀ ਉਹਨੂੰ ਕਹਿਤਾ ਵੀ ਤੈਨੂੰ 8 ਘੰਟੇ ਜਾਂ 4 ਘੰਟੇ ਜਾਂ 7 ਘੰਟੇ ਤੈਨੂੰ ਓਵਰ ਟਾਈਮ ਦੇਤਾ।
ਹਾਂਜੀ ਹਾਂ।
ਚਲੋ ਉਹ ਬੰਦੇ ਦੀ ਮਿਹਨਤ ਵੀ ਦੇਖੋ ਜੀ, ਸਵੇਰੇ 4 ਵਜੇ ਤੋਂ ਬੈਠਾ।
4 ਵਜੇ ਦਾ ਉੱਠਿਆ ਹੋਇਆ, ਰਾਤ ਨੂੰ 10
ਹੁਣ ਜਿੱਥੋਂ ਗੱਲ ਆ ਗਈ ਝਗੜੇ ਦੀ ਸਵਾਰੀ ਨਾਲ, ਸਵੇਰੇ ਜਦੋਂ ਬੰਦਾ ਚੱਲਦਾ, ਉਹਨੇ ਸਵਾਰੀ ਨੇ ਇੱਕ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਉਤਰ ਜਾਣਾ ਤੇ ਉਹਨਾਂ ਨੇ ਲਗਾਤਾਰ ਕੰਟੀਨਿਊ ਚੱਲਦੇ ਹੀ ਰਹਿਣਾ।
ਹਾਂ ਜੀ। ਹਾਂ ਜੀ। ਹੂੰ, ਠੀਕ ਹੈ ਜੀ।
ਜਦੋਂ ਉਹਨਾਂ ਨੇ ਚੱਲਦੇ ਰਹਿਣਾ ਤਾਂ ਤੁਸੀਂ ਇੱਕ ਦੱਸੋ, 100 ਸਵਾਰੀ ਹੈ ਵਿੱਚ, ਕਿਉਂਕਿ ਲਾਲਚ ਵੀ ਹੁੰਦਾ ਵੀ ਸਾਡੀ ਬੁਕਿੰਗ ਨਾ ਘੱਟ ਆਵੇ, ਵੱਧ ਤੋਂ ਵੱਧ ਚੜਾਉਣ ਦੀ ਕੋਸ਼ਿਸ਼ ਹੁੰਦੀ ਹੈ।
ਹਾਂ, ਹਰੇਕ ਨੂੰ ਹੁੰਦਾ ਹੀ ਆ।
ਉਹਦੇ ਵਿੱਚ ਜਿਹੜੀਆਂ ਸਵਾਰੀਆਂ ਦਾ ਸੀਟ ਮਿਲ ਗਈ, ਦੇਖੋ ਤਾਂ ਸ਼ਾਂਤ ਬਹਿ ਗਿਆ।
ਹਾਂ। ਹਾਂ ਜੀ।
ਜਿਨ੍ਹਾਂ ਨੂੰ ਨਹੀਂ ਮਿਲਦੀ, ਆਪਾਂ ਹੀ ਲਾ ਲਓ, ਜੇ ਆਪਾਂ ਇੱਕ ਥਾਂ ਤੇ ਖੜੇ ਰਹੀਏ, ਘੰਟਾ ਖੜ ਜਾਈਏ, ਤਾਂ ਆਪਾਂ ਨੂੰ ਘੰਟੇ ਬਾਅਦ ਅਲਕਤ ਜਿਹੀ ਆਉਣ ਲੱਗ ਜਾਂਦੇ ਯਾਰ ਵੀ ਮੈਂ ਬੈਠਾ, ਜਾਂ ਮੈਨੂੰ ਡਰਾਈਵਰ ਇੰਜਣ ਤੇ ਨਹੀਂ ਬੈਠਣ ਦੇ ਰਿਹਾ।
ਹਾਂਜੀ। ਵੀ ਹਾਂ, ਠੀਕ ਹੈ ਜੀ।
ਡਰਾਈਵਰ ਇੰਜਣ ਤੇ ਕਿਉਂ ਨਹੀਂ ਬੈਠਣ ਦਿੰਦਾ? ਕਿਉਂਕਿ ਸਵਾਰੀ ਦੀ ਆਪਾਂ ਹਮੇਸ਼ਾ ਦੇਖਦੇ ਹਾਂ, ਜਿਹੜੇ ਦਾ ਦਿਮਾਗ ਨਿਊਟਰਲ ਹੈ ਨਾ, ਉਹ ਹਮੇਸ਼ਾ ਸੌਣ ਵਾਲੇ ਪਾਸੇ ਭੱਜਦਾ।
ਹਾਂ ਜੀ ਹਾਂ, ਠੀਕ ਹੈ ਜੀ।
ਜਦੋਂ ਡਰਾਈਵਰ ਕੋਲੇ ਬੈਠਾ ਅਗਲਾ ਸੌਂਦਾ ਤਾਂ ਐਟੋਮੈਟਿਕਲੀ ਜੇ ਮੇਰੇ ਕੋਲ ਬੈਠਾ ਕੋਈ ਬੰਦਾ ਸੌਂਗਾ ਤਾਂ ਮੈਨੂੰ ਵੀ ਨੀਂਦ ਆਊਗੀ।
ਹਾਂਜੀ ਹਾਂਜੀ।
ਜੇ ਡਰਾਈਵਰ ਨੂੰ ਨੀਂਦ ਆ ਗਈ, ਦੱਸੋ ਫਿਰ ਉਹ ਇੰਨੇ ਲੋਕਾਂ ਨੂੰ ਕਿਵੇਂ ਸਮਾ ਦੂਗਾ?
ਹਾਂਜੀ, ਇਹਦੇ ਇੱਕ ਇਹੀ ਕਾਰਨ ਹੈਗਾ।
ਸੌਂ।
ਨਹੀਂ ਕਿਸੇ ਲੋਕ ਸੋਚਣਗੇ ਵੀ ਡਰਾਈਵਰ ਹਰਖੀ ਹੁੰਦੇ ਨੇ, ਉਹ ਹਰਖੀ ਨਹੀਂ ਹੁੰਦੇ, ਉਹ ਉਹਨਾਂ ਦੀ।
ਹਾਂਜੀ ਹਾਂਜੀ, ਉਹ ਇੱਕ ਨਾ ਹਰਖੀ ਨਹੀਂ ਹੁੰਦੇ ਉਹ, ਉਹਨਾਂ ਦਾ ਯਾਨੀ ਕਿ ਲੋਕਾਂ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਚਰਨ ਕਰਕੇ ਜੇ ਉਹ ਜ਼ਿਆਦੇ ਮੁਲਾਇਮ ਵੀ ਬਣਦੇ ਨੇ ਤਾਂ ਉਹਨਾਂ ਦੀ ਡਿਊਟੀ 'ਚ ਵਿਘਨ ਵੀ ਬਹੁਤ ਵੱਡਾ ਪੈਂਦਾ ਹੈ।
ਹਾਂ, ਵਿਘਨ ਵੀ ਪੈਂਦਾ ਜੀ। ਠੀਕ ਹੈ ਜੀ, ਬਾਕੀ
ਹੁਣ ਕਨੈਕਟਰ ਹੈਗਾ, ਕਨੈਕਟਰ ਟਿਕਟਾਂ ਕੱਟਦਾ ਆ ਰਿਹਾ, ਉਹਨੇ 80 ਸਵਾਰੀਆਂ ਦੇ ਵਿੱਚ ਦੀ ਉਹਨੇ ਕਿਵੇਂ ਨਿਕਲ ਕੇ ਆਉਣਾ 80 90 ਸਵਾਰੀਆਂ ਦੇ ਵਿੱਚ ਦੀ।
ਹਾਂਜੀ ਹਾਂ, ਬਕਾਇਆ ਵੀ ਮੋੜਨਾ ਹੈ।
ਉਹਨੇ ਬਕਾਇਆ ਮੋੜਨਾ, ਕਿਸੇ ਨੇ 500 ਦਾ ਦੇਤਾ, ਕਿਸੇ ਨੇ 2000 ਦਾ ਦੇਤਾ, ਰੁਪਈਏ 10 ਲੱਗਦੇ ਨੇ।
ਹਾਂ, ਕਿ ਕੁਛ ਦੇਤਾ। ਹਾਂ, ਬਾਕੀ ਹੁਣ ਤਾਂ ਆਧਾਰ ਕਾਰਡ ਦਾ ਵੀ ਉਹ ਹੈ, ਕਿਤੇ ਨਹੀਂ ਟਿਕਟ ਰਹਿ ਗਈ।
ਹਾਂ ਜੀ, ਹਰੇਕ ਜੇ ਮੰਨ ਲਓ ਇੱਥੋਂ ਆਧਾਰ ਕਾਰਡ ਕੱਟਣ ਲੱਗੇ, ਆਧਾਰ ਕਾਰਡ ਦੇ ਵਿੱਚੋਂ ਇੱਕ ਮਿਸਟੇਕ ਹੋ ਗਈ, ਉਹ ਕਨੈਕਟਰ ਦੀ ਰਿਪੋਰਟ ਹੋ ਗਈ, ਉਹਦੀ ਨੌਕਰੀ ਚਲੀ ਗਈ, ਉਹਦਾ ਪਰਿਵਾਰ ਉਸ ਦੇ ਨਾਲ ਜੁੜਿਆ ਹੋਇਆ ਤੇ ਉਹਦਾ ਆਟੋਮੈਟਿਕਲੀ ਦਿਮਾਗ ਇਹ ਰਹੂਗਾ ਵੀ ਯਾਰ ਮੇਰੇ ਕੋਲੋਂ ਵਧੀਕੀ ਨਾ ਹੋ ਜੇ ਕੋਈ।
ਹਾਂ। ਹੂੰ। ਰਿਪੋਰਟ ਹੋ ਜਾਣੀ ਹੈ ਜੀ। ਹਾਂ। ਹਾਂਜੀ ਹਾਂਜੀ।
ਸਵਾਰੀ ਨੂੰ ਇਹ ਹੁੰਦਾ ਵੀ ਮੇਰੇ ਤੋਂ ਯਾਰ ਵਾਰ-ਵਾਰ ਪੁੱਛੀ ਜਾਂਦਾ ਇਹ।
ਹਾਂਜੀ ਹਾਂਜੀ ਹਾਂ। ਬਾਕੀ ਹੋਰ ਸੀ ਮਖੌਲ ਵਾਲੀ ਵੀ ਗੱਲ ਦੱਸੋ, ਇਹ ਵੀ ਚੱਲਦੀ ਹੋਊ।
ਹਾਸੀ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਮੈਂ ਤੁਹਾਨੂੰ ਪ੍ਰਾਈਵੇਟ ਦੀ ਹਾਸੀ ਦੱਸਦਾ।
ਅੱਛਾ ਜੀ।
ਪ੍ਰਾਈਵੇਟ ਵਾਸਤੇ ਜੀ ਅਸੀਂ ਨੈਣਾ ਦੇਵੀ ਦਾ ਮੇਲਾ ਲਾਉਂਦੇ ਹੁੰਦੇ।
ਅੱਛਾ ਜੀ, ਠੀਕ ਹੈ ਜੀ।
ਮੇਲਾ ਲਾਉਂਦੇ ਹੋਏ ਮੇਰੇ ਨਾਲ ਨਾ ਇੱਕ ਗਿਆਨ ਸਾਧ ਡਰਾਈਵਰ ਹੁੰਦਾ।
ਅੱਛਾ ਜੀ, ਠੀਕ ਹੈ ਜੀ।
ਅਸੀਂ ਇੱਥੋਂ ਸੁਨਾਮ ਤੋਂ ਬੁੱਕ ਕਰਕੇ ਚੱਲ ਪਏ, ਕੁਛ ਨਾ ਗੱਡੀ ਦਾ ਮੀਟਰ ਖਰਾਬ ਸੀ।
ਅੱਛਾ ਜੀ।
ਮੂਹਰੇ ਸਾਡੇ ਇੱਕ ਸੇਠ ਬੈਠ ਗਿਆ, ਉਹਨੇ ਵੀ ਅਨੰਦਪੁਰ ਸਾਹਿਬ ਦੀ ਟਿਕਟ ਲੈ ਲਈ।
ਹੂੰ। ਅੱਛਾ ਜੀ।
ਜਦੋਂ ਟਿਕਟ ਲੈ ਲਈ, ਮੇਰੇ ਸੁਭਾਅ ਥੋੜ੍ਹਾ ਜਿਹਾ ਹਾਸੇ ਮਖੌਲ ਵਾਲਾ ਸ਼ੁਰੂ ਤੋਂ ਹੀ ਆ, ਤੇ ਮੈਂ ਟਿਕਟਾਂ ਕੱਟ ਕੇ, ਉਦੋਂ ਮੈਂ ਕਨੈਕਟਰੀ ਕਰਦਾ ਹੁੰਦਾ, ਟਿਕਟਾਂ ਕੱਟ ਕੇ ਮੈਂ ਉਹਦੇ ਕੋਲ ਬਹਿ ਗਿਆ ਮੂਹਰੇ ਜਾ ਕੇ।
ਹਾਂ, ਸ਼ੁਰੂ ਤੋਂ ਹੀ ਹੈ ਤੁਹਾਡਾ ਤਾਂ ਜੀ। ਅੱਛਾ ਜੀ। ਹੂੰ।
ਮੈਂ ਉਹਦਾ ਹੱਥ, ਮੈਂ ਨਿਗਾਹ ਉਹਦੀ ਮੀਟਰ ਵੱਲ ਕਰਾ ਕੇ ਮੈਂ ਕਿਹਾ ਬਾਊ ਜੀ ਆਹ ਦੇਖੋ ਮੀਟਰ 120 ਤੇ ਜਾ ਰਿਹਾ ਵੀ ਮੇਰੀ ਤਾਂ ਇਹ ਮੰਨਦਾ ਨਹੀਂ, ਜੇ ਤੁਸੀਂ ਦੇਖ ਲਓ ਕਹਿ ਕੇ ਵੀ ਜਿਹੜੇ ਹਿਸਾਬ ਦੇ ਨਾਲ ਗੱਡੀ ਜਾ ਰਹੀ ਹੈ ਕੁਝ ਵੀ ਹੋ ਸਕਦਾ ਹੈ।
ਹੂੰ। ਹਾਂ।
ਉਸ ਡਰਾਈਵਰ ਨੂੰ ਬਾਈ ਮੈਂ ਮਗਰੋਂ ਮਾੜਾ ਜਿਹਾ ਕਹਿ ਤਾ ਵੀ ਮੈਂ ਇੱਧਰ ਖਿੱਚਦਾ ਥੋੜ੍ਹਾ ਜਿਹਾ, ਤੇ ਉਹ ਜਦੋਂ ਉਹਨੇ ਦੋ ਕੁ ਵਾਰੀ ਜੰਪਾਂ ਜਾਂ ਤੋਂ ਐਂ ਟਪਾਈ, ਉਹਨੇ ਹਾਰਨ ਜਾ ਮਾਰ ਕੇ ਤਣਾਏ ਤਣਾਏ ਜੇ ਕਰਾ ਕੇ, ਬਾਣੀਆਂ ਵੀ ਥੋੜ੍ਹਾ ਜਿਹਾ ਮੇਰੇ ਮਗਰ ਲੱਗ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂ, ਠੀਕ ਹੈ ਜੀ। ਅੱਛਾ ਜੀ।
ਮੈਨੂੰ ਕਹਿੰਦਾ ਵੀ ਮੈਂ ਕਹਿ ਕੇ ਦੇਖਦਾ ਡਰਾਈਵਰ ਨੂੰ, ਕਹਿੰਦਾ ਵੀ ਜੇ ਭਾਈ ਸਾਹਿਬ ਤੁਸੀਂ ਜਿਹੜੀ ਸਪੀਡ ਤੇ ਜਾ ਰਹੇ ਹੋ, ਜੇ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਫੇਰ ਕੀ ਬਣੂ?
ਹੂੰ। ਹੂੰ।
ਹੁਣ ਹੱਸਦਾ ਉਹ ਵੀ ਨਹੀਂ ਸੀ।
ਅੱਛਾ ਜੀ।
ਉਹ ਕਹਿੰਦਾ ਬਾਬੂ ਜੀ ਬਣਨਾ ਕੀ ਹੈ, ਕਹਿੰਦਾ ਪਿਛਲੇ ਡੰਡੇ ਤੱਕ ਤਾਂ ਮੈਂ ਕਿਸੇ ਨੂੰ ਪਾਣੀ ਨਹੀਂ ਮੰਗਣ ਦਿੰਦਾ, ਉਦੋਂ ਪਿੱਛੇ ਮੰਗ ਜੇ ਕੋਈ ਮੈਂ ਕਹਿ ਨਹੀਂ ਸਕਦਾ।
ਠੀਕ ਹੈ ਜੀ। ਹਾਂਜੀ।
ਭਾਈ ਇੰਨੀ ਕਹਿ ਕੇ ਉਹਦਾ ਚੁੱਪ ਕਰ ਗਿਆ। ਮੈਂ ਉੱਠ ਕੇ ਤਾਕੀ 'ਚ ਹੋ ਗਿਆ ਵੀ ਚੱਲ ਡਰਾਈਵਰ ਨੂੰ ਅੱਗੋਂ ਮੋੜ ਮੂੜ ਆਉਣਗੇ ਵੀ ਸ਼ਹਿਰ ਦਾ ਕੰਮ ਹੈ, ਵੀ ਮੈਂ ਦੱਸੀ ਚੱਲਾਂ ਵੀ ਭਾਈ।
ਹਾਂਜੀ, ਠੀਕ ਹੈ। ਹਾਂ, ਠੀਕ ਹੈ ਜੀ।
ਉਹ ਮੇਰੇ ਕੋਲ ਆ ਗਿਆ ਉੱਠ ਕੇ ਬਾਣੀਆਂ, ਮੈਨੂੰ ਕਹਿੰਦਾ ਬਾਬੂ, ਕਹਿੰਦਾ ਯਾਰ ਮੈਨੂੰ ਤੁਸੀਂ ਲਾ ਦਿਓ।
ਹੂੰ।
ਮੈਂ ਕਿਹਾ ਜੀ ਕੀ ਹੋ ਗਿਆ?
ਹੂੰ।
ਕਹਿੰਦਾ ਯਾਰ ਜਿਹੜੇ ਹਿਸਾਬ ਨਾਲ ਜਾ ਰਿਹਾ ਮੈਨੂੰ ਤਾਂ ਲੱਗਦਾ ਨਹੀਂ ਵੀ ਮੈਂ ਨੈਣਾ ਦੇਵੀ ਦੇਖ ਆਊਂਗਾ।
ਠੀਕ ਹੈ ਜੀ, ਡਰ ਗਿਆ।
ਹਾਂ, ਕਹਿੰਦਾ ਤੁਸੀਂ, ਮੈਂ ਕਿਹਾ ਅਨੰਦਪੁਰ ਤਾਂ ਜਾ ਰਹੇ ਹਾਂ ਆਪਾਂ, ਨੈਣਾ ਦੇਵੀ ਤਾਂ ਗਾਹਾਂ ਜੀ ਥੋੜ੍ਹੀ ਜੀ।
ਹਾਂਜੀ ਹਾਂ, ਠੀਕ ਹੈ ਜੀ।
ਉਹ ਕਹਿੰਦਾ ਨਹੀਂ ਉਹ ਭਰਾਵਾ, ਕਹਿੰਦਾ ਮੈਂ ਤਾਂ ਐਂ ਸਮਝ ਲਿਆ ਵੀ ਦੁੱਖ ਨਿਵਾਰਨ ਮੇਰੇ ਦੁੱਖ ਉਤਰ ਗਏ, ਮੈਨੂੰ ਇੱਥੇ ਹੀ ਲਾ ਦੇ।
ਅੱਛਾ, ਇੱਥੇ ਹੀ ਲਾ ਦੋ ਬਈ, ਠੀਕ ਹੈ ਜੀ।
ਹਾਂ ਚਲੋ ਜੀ, ਮੈਂ ਕਿਹਾ ਨਹੀਂ ਬਾਊ ਜੀ ਐ ਨਹੀਂ ਤੁਸੀਂ ਟਿਕਟ ਦੇ ਪੈਸੇ ਦੇਣੇ। ਮੈਨੂੰ ਟਿਕਟ ਵੀ ਸੱਟ ਗਿਆ ਉਹ, ਕਹਿੰਦਾ ਹੋਰ ਨੂੰ ਦੇ ਲਈ ਨੂੰ।
ਅੱਛਾ। ਅੱਛਾ ਜੀ।
ਹਾਂ, ਉੱਥੇ ਉਤਰ ਕੇ ਉਹ ਤਾਕੀ ਚੋਂ ਐਂ ਕਰ ਗਿਆ ਉਹ।
ਅੱਛਾ ਜੀ।
ਵੀ ਕਈ ਵਾਰੀ ਆਪਾਂ ਹਾਸੀ ਮਜ਼ਾਕ ਅਗਲੇ ਨਾਲ ਕਰਦੇ ਆ, ਹੈਂ, ਅਗਲਾ ਥੋੜ੍ਹਾ ਜਿਹਾ ਦਿਲ ਤੇ ਲਾ ਜਾਂਦਾ ਹੈ।
ਹਾਂਜੀ। ਹਾਂ ਜੀ, ਇੱਕ ਹੋਰ ਦੱਸੋ, ਤੁਹਾਨੂੰ ਬਾਬਾ ਜੀ ਵੀ ਕਹਿੰਦੇ ਨੇ, ਇਹ ਕੀ ਕਾਰਨ ਹੈਗਾ?
ਦੇਖੋ ਗੱਲ ਇਹ ਹੈ ਜੀ, ਬਾਬਾ ਮੈਨੂੰ ਤਾਂ ਕਹਿਣ ਲੱਗੇ, ਮੈਂ ਨਾ ਜਾਖਲ ਚੱਲਦਾ ਸੀਗਾ, ਜਾਖਲ ਚੱਲਦਾ ਸੀ ਉੱਥੇ ਹੁਣ ਗਰਮੀ ਹੁੰਦੀ, ਸਾਡਾ ਕਹਾ ਨਾ ਟੋਹਾਣੇ ਦਾ ਪੁਲ ਟੁੱਟਿਆ ਹੋਇਆ ਸੀਗਾ, ਪੁਲ ਟੁੱਟੇ ਕਰਕੇ ਸਾਡੀ ਗੱਡੀਆਂ ਸਾਰੀਆਂ ਜਾਖਲ ਹੀ ਖੜਦੀਆਂ ਸੀ, ਯਾਨੀ ਕਿ ਉੱਥੇ ਘੰਟਾ ਡੂਢ ਘੰਟਾ ਸਾਡੇ ਕੋਲ ਵਿਹਲੇ ਹੁੰਦੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਗਰਮੀ ਹੁੰਦੀ ਪੱਗ ਲਾ ਕੇ ਪਰਨਾ ਬੰਨ ਲੈਂਦੇ, ਪਰਨਾ ਬੰਨ ਕੇ ਜੀ
ਹੂੰ।
ਮਤਲਬ ਇੱਧਰ ਉੱਧਰ ਕਦੇ ਚਾਹ ਪੀਣ ਲੰਘ ਗਏ, ਕਦੇ ਰੋਟੀ ਖਾਣੀ ਹੁੰਦੀ ਜਾਂ ਹੋਰ, ਉਹਦੇ ਬਲਾਡੇ ਬਲੂਡੇ ਵਾਲੇ ਹੋਰ ਆਉਂਦੇ ਹੁੰਦੇ ਸਾਰੇ ਡਰਾਈਵਰ ਕਨੈਕਟਰ।
ਹਾਂ ਜੀ। ਹਾਂ। ਆ ਸਾਰੇ ਇਕੱਠੇ ਹੋ ਜਾਂਦੇ ਨੇ ਜੀ ਦੁਪਹਿਰੇ, ਚਲੋ ਜਿੰਨਾ ਕੁ ਟਾਈਮ ਹੁੰਦਾ ਅਗਲੇ ਦਾ।
ਹਾਂ, ਤੇ ਉਹ ਅਸੀਂ ਚੌੜ ਦੇ ਮਾਰੇ ਇੱਕ ਨੇ ਮੈਨੂੰ ਕਹਿਤਾ, ਕਹਿੰਦਾ ਆਹ ਤਾਂ ਯਾਰ ਸਰਸੇ ਵਾਲੇ ਬਾਬੇ ਵਰਗਾ ਲੱਗਦਾ ਪਰਨਾ ਬੰਨ੍ਹ ਕੇ।
ਹੂੰ ਹੂੰ।
ਤੇ ਉਹ ਮਹਾ ਕਿਉਂ ਮਰਵਾਉਣਾ ਭਰਾਵਾ, ਉਦੋਂ ਥੋੜ੍ਹਾ ਜਿਹਾ ਚੱਲਦਾ ਸੀ ਦੌਰ ਜਿਹਾ, ਮਹਾ ਕਿਤੇ ਤੁਸੀਂ ਊਈਂ, ਮੈਂ ਕਹਿੰਦਾ ਤੈਨੂੰ ਜੇ ਡੇਰਾ ਸਮਾ ਦਈਏ।
ਹਾਂ ਹਾਂ। ਹੂੰ
ਉਹ ਮਹਾ ਮੈਂ ਡੇਰਾ ਕੀ ਕਰਨਾ, ਚੱਲ ਇਹਨੇ ਉਦਣ ਉਹਨੇ ਇੰਨੀ ਗੱਲ ਕਹਿਤੀ। ਦੂਜੇ ਦਿਨ ਮੈਂ ਗੱਡੀ ਖੜਾ ਕੇ ਪਰਾਂ ਤੁਰਿਆ ਆਉਣਾ, ਉਹੀ ਡਰਾਈਵਰ ਫੇਰ ਕਹਿੰਦਾ ਉਹ ਆ ਗਿਆ ਬਾਬਾ।
ਹੂੰ
ਤੇ ਦੂਜਾ ਕਹਿੰਦਾ ਮਹਾਰਾਜ ਬਾਬਾ ਜੀ, ਮੈਂ ਕਿਹਾ ਜੈ ਹੋ ਬੇਟਾ, ਖੁਸ਼ ਰਹੋ, ਜਾਓ ਖੁਸ਼ ਹੋਏ ਬੇਟਾ।
ਹੂੰ
ਜਦੋਂ ਮੈਂ ਕਿਹਾ ਜੀ ਇੱਕ ਹੁਣ ਜਨਾਨੀਆਂ ਸਵਾਰੀਆਂ ਭੋਲੀਆਂ ਹੁੰਦੀਆਂ ਨੇ, ਉਹਨੇ ਸੋਚਿਆ ਵੀ ਕੋਈ ਤਕੜਾ ਹੀ ਬਾਬਾ ਇਹ, ਉਹ ਵੀ ਨਾਲ ਹੀ ਚੱਲ ਪਈ।
ਹੂੰ
ਜਦੋਂ ਐ ਗਈ ਭਈ ਉਹਨੇ ਡਰਾਈਵਰ ਨੇ ਮੇਰੇ ਗੋਡੀ ਹੱਥ ਲਾਏ ਤੇ ਮਗਰੀ ਉਹਨੇ ਐ ਲਾਤੇ, ਉਹਨੇ ਵੀ ਲਾਤੇ।
ਹੂੰ। ਅੱਛਾ, ਉਹਨੇ ਵੀ ਲਾਤੇ ਜੀ।
ਜਦੋਂ ਲਾਏ ਮੈਂ ਉਹਨੂੰ ਕਿਹਾ ਮਾਤਾ ਮਸਤਕ ਬਤਾ ਰਿਹਾ ਆਪਕਾ, ਲਾਟਰੀ ਲੱਗ ਜਾਣੀ ਆਪਕੀ ਕੋਈ ਕਰੋੜ ਵਾਲੀ, ਜਾਓ ਖੁਸ਼ ਹੋਏ ਬਾਬਾ, ਰੰਗਲ ਮੰਗਲ ਹੋਏ ਜਾਣਾ।
ਹੂੰ ਹੂੰ
ਤੇ ਉਹ ਕਹਿੰਦੀ ਧੰਨ ਹੈ ਮੇਰੇ ਮਾਲਕਾ, ਗਰੀਬੀ ਚੱਕ ਦੋਗੇ ਸਾਡੀ ਤਾਂ, ਸਾਡੇ ਤਾਂ ਬਹੁਤ ਹਾਲਤ ਮਾੜੇ ਨੇ।
ਹੂੰ ਹੂੰ।
ਮੈਂ ਕਿਹਾ ਰੇਖਾ ਬਤਾ ਰਹੀ ਹੈ ਮਾਤਾ, ਹਮ ਨਹੀਂ ਬਤਾ ਰਹੇ, ਚਾਹ ਪਿਲਾਓ ਬਾਬਾ ਕੋ।
ਅੱਛਾ ਜੀ।
ਉੱਥੇ ਨੀਲ ਚਾਹ ਵਾਲਾ ਸੀਗਾ, ਚੱਲ ਉਹਨੇ ਚਾਹ ਕਹਿਤਾ ਬਾਬੇ ਨੂੰ ਚਾਹ ਪਿਆ ਦੇ।
ਅੱਛਾ ਜੀ।
ਉਹ ਭਾਈ ਬ੍ਰੈਡ ਬਣਾ ਰਹੇ ਸੀਗੇ ਤੇ ਮੈਂ ਕਿਹਾ ਬੇਟਾ ਬ੍ਰੈਡ ਖਿਲਾਓ ਇੱਕ ਬਾਬਾ ਕੋ।
ਹੂੰ
ਕਹਿੰਦਾ ਬ੍ਰੈਡ, ਮੈਂ ਕਿਹਾ ਮਾਤਾ ਬ੍ਰੈਡ ਵੀ ਬੋਲ ਦੋ। ਕਹਿੰਦੀ ਖਾ ਲਾ ਦੋ ਬਾਬਾ ਕੋ ਬ੍ਰੈਡ। ਉਹਨੇ ਭਾਈ ਬ੍ਰੈਡ ਦੇਤਾ।
ਹੂੰ। ਅੱਛਾ ਜੀ।
ਉਹ ਪਿੰਨੀਆਂ ਜਾਂ ਵੱਟੀ ਜਾਂਦੇ ਸੀਗੇ ਬੇਸਣ ਜਿਹਦੀਆਂ, ਮੈਂ ਕਿਹਾ ਇੱਕ ਪੰਨੀ ਵੀ ਖਿਲਾਓ।
ਅੱਛਾ ਠੀਕ ਆ, ਪਿੰਨੀ ਵੀ ਕਰਾਓ।
ਆ ਉਹ ਭਾਈ ਉਹਨੇ ਪਿੰਨੀ ਵੀ ਦੇਤੀ।
ਹਾਂ ਜੀ।
ਜਦੋਂ ਪਿੰਨੀ ਦੇਤੀ ਖਾ ਖੂ ਕੇ ਮੈਂ ਕਿਹਾ ਬੇਟਾ ਦਿਓ ਪੈਸੇ ਇਨਕੋ, ਜਹਾਂ ਵੀ ਜਾਣਾ ਹੈ ਜਾਓ, ਹੋ ਗਿਆ ਕੰਮ ਆਪਕਾ।
ਹੂੰ ਹੂੰ
ਉਹਨੇ ਭਾਈ ਪੈਸੇ ਦੇ ਕੇ ਉਹਨੂੰ, ਹੁਣ ਸਾਡੀ ਬੱਸ ਪਰਾਂ ਖੜੀ ਸੀ, ਬੁੜੀ ਨੂੰ ਕੀ ਪਤਾ ਵਿਚਾਰੀ ਨੂੰ, ਭੋਲੀ ਨੂੰ ਵੀ ਬੱਸ ਵੀ ਇਹਨਾਂ ਦੀ ਡਰਾਈਵਰ ਕਨੈਕਟਰੀ ਨੇ ਇਹ।
ਹੂੰ। ਆ ਵੀ ਡਰਾਈਵ ਕਨੈਕਟਰੀ ਨੇ।
ਹਾਂ, ਉਹ ਜੀ ਜਾ ਕੇ ਬੱਸ 'ਚ ਬਹਿ ਗਈ। ਜਦੋਂ ਟਾਈਮ ਲੱਗਿਆ ਸਾਡਾ, ਜਦੋਂ ਟਾਈਮ ਹੋਇਆ ਮੈਂ ਜਾ ਕੇ ਸਟਾਰਟ ਕਰਨੀ ਸੀ ਬੱਸ।
ਹੂੰ। ਅੱਛਾ ਜੀ।
ਇਹਨੂੰ ਮੈਂ ਸਟਾਰਟ ਕਰੀ, ਉਹਦੇ ਵਿਚਾਲੇ ਬੈਠੇ ਦੇਖ ਕੇ ਨਿਗਾਹ ਜੀ ਮਾਰ ਕੇ ਉੱਜਲ ਜੇ ਗਈ ਵੀ ਇਹ ਤਾਂ ਮੇਰੇ ਨਾਲ ਕੋਈ ਠੱਗੀ ਹੋ ਗਈ।
ਹਾਂ ਜੀ।
ਚੱਲ ਅਸੀਂ ਚੱਲ ਪਏ ਜੀ। ਟਿਕਟਾਂ ਕੱਟਦਾ ਕੱਟਦਾ ਕਨੈਕਟਰ ਮੇਰੇ ਨਾਲ ਸੁਨਾਮ ਦਾ ਸੀਗਾ ਦੀਪੀ, ਜਦੋਂ ਆਇਆ, ਹੁਣ ਉਹ ਇੰਸਪੈਕਟਰ ਹੈਗਾ, ਹਾਂ ਉਹਦੀ ਦਿੱਲੀ ਡਿਊਟੀ ਆ ਹੁਣ, ਬੰਦਾ ਨਾ ਬਹੁਤ ਵਧੀਆ ਹੀਰਾ ਬੰਦਾ ਉਹ।
ਅੱਛਾ ਅੱਛਾ, ਠੀਕ ਹੈ ਜੀ। ਅੱਛਾ, ਹਾਂ ਸਾਰਾ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹਾਂ ਵਧੀਆ, ਬਹੁਤ ਵਧੀਆ ਬੰਦਾ ਬੰਦਾ ਜੀ।
ਹਾਂ, ਉਹ ਜੀ ਜਦੋਂ ਆਇਆ ਕਹਿੰਦਾ ਲਿਆ ਮਾਤਾ ਟਿਕਟ, ਨਾਲੇ ਤਾਂ ਇਹ ਰੁਮਾਲ ਚੋਂ ਪੈਸੇ ਜੇ ਕੱਢੀ ਜਾਵੇ, ਨਾਲੇ ਕਹਿੰਦੀ ਭਾਈ, ਨਾਲੇ ਤਾਂ ਕਹਿੰਦੇ ਨੇ ਸਰਕਾਰ ਨੌਕਰੀਆਂ ਨਹੀਂ ਦਿੰਦੀ, ਤੁਹਾਡੇ ਤਾਂ ਕਹਿੰਦੀ ਆ ਜੋਗੀ ਜੇ ਵੀ ਰੱਖ ਰੱਖੇ ਨੇ ਢਹੇ ਜੇ।
ਹੂੰ। ਅੱਛਾ, ਤੁਹਾਨੂੰ ਕਹਿੰਦੀ ਦੇਖ ਕੇ।
ਆਹ ਦੇਖ ਕੇ ਕਨੈਕਟਰ ਨੂੰ ਕਹਿੰਦੀ।
ਹਾਂ।
ਉਹ ਕਹਿੰਦਾ ਮਾਤਾ ਕਿਉਂ ਸਿਆਪਾ ਛੇੜਦੀਆਂ, ਇਹ ਤਾਂ ਸਾਰੀ ਤਨਖਾਹ ਡੇਰੇ 'ਚ ਹੀ ਲਾ ਦਿੰਦਾ, ਬਹੁਤ ਪਹੁੰਚਿਆ ਹੋਇਆ।
ਹੂੰ
ਮੈਂ ਰੌਲਾ ਜਿਹਾ ਪੈਂਦਾ ਦੇਖ ਕੇ ਮੈਂ ਵੀ ਐ ਜੇ ਕਰਕੇ ਮੈਂ ਹਿਸਾਬ ਲਾ ਲਿਆ, ਮੈਂ ਕਿਹਾ ਵੀ ਕੰਮ ਔਜਲ ਜੇ ਗਿਆ।
ਹੂੰ, ਵੀ ਗਲਤ ਹੋ ਗਿਆ ਕੰਮ।
ਮੈਂ ਉੱਥੇ ਬੈਠੇ ਨੇ, ਮੈਂ ਕਿਹਾ ਜੈ ਸ਼ਿਵਾਨੀ, ਜੈ ਭਵਾਨੀ, ਜੈ ਦਰਭੰਗਾ। ਭਾਈ ਬੁੜੀ ਡਰ ਗਈ ਵਿਚਾਲੇ ਬੈਠੀ, ਅਲੀ ਸ਼ੇਰ ਆਉਣਾ ਸੀ ਉਹਨੇ, ਅਲੀ ਸ਼ੇਰ ਤੱਕ ਗਰਦਨ ਨਹੀਂ ਚੱਕੀ ਉੱਪਰ।
ਅੱਛਾ। ਅੱਛਾ ਜੀ।
ਤੇ ਉਹ ਕਨੈਕਟਰ ਕਹਿੰਦਾ ਤੈਂ ਤਾਂ ਪੰਗਾ ਹੀ ਪਾ ਲਿਆ, ਕਹਿੰਦਾ ਤੈਨੂੰ ਕਰੋੜ ਦੀ ਲਾਟਰੀ ਦੇਤੀ ਦੀ, ਕਾਟਾ ਮਰਵਾ ਲਿਆ ਤੈਂ।
ਹੂੰ। ਅੱਛਾ।
ਚਲੋ ਉਹਨੇ ਭਾਈ ਉੱਥੋਂ ਹੌਲੀ ਹੌਲੀ ਉੱਠ ਕੇ ਜੇ ਮੇਰੇ ਲਵੇ ਜੇ ਆਉਂਦੀ ਆਉਂਦੀ, ਮੈਂ ਕਿਹਾ ਪਿੱਛੇ ਰਹੇ ਮਾਤਾ ਪਿੱਛੇ।
ਹੂੰ।
ਭਾਈ ਡਰ ਗਈ ਉਹ।
ਅੱਛਾ ਜੀ।
ਮੈਂ ਕਿਹਾ ਜਾਓ ਕਾਟਾ ਫੇਰ ਦਿਆ ਆਪਕਾ।
ਹੂੰ।
ਭਾਈ ਉਹ ਵਿਚਾਰੀ ਅੱਖਾਂ ਜਿਹੀਆਂ ਭਰ ਕੇ ਉਤਰ ਗਈ ਵੀ ਉਹ ਭੈਣ ਚੋ ਮੈਂ ਤਾਂ ਕਰੋੜ ਰੁਪਈਆ ਘਰੇ ਆਇਆ ਸਿੱਟਤਾ।
ਵੀ ਗਿਆ ਵੀ ਉਹ ਵੀ ਗਿਆ।
ਆ ਚਲੋ ਹਾਸੀ ਮਜ਼ਾਕ ਅਸੀਂ ਸਾਡੀ ਆਦਤ ਵੀ ਦੇਖੋ ਐਂਦਾ ਸਾਰਾ ਦਿਨ ਟਾਈਮ ਵੀ ਨਹੀਂ ਪਾਸ ਹੁੰਦਾ।
ਹਾਂ, ਹਾਸੀ ਮਜ਼ਾਕ ਜ਼ਰੂਰੀ ਹੈ।
ਹੁਣ ਜੇ ਹੁਣ ਇੰਨੀ ਗਰਮੀ ਜਾਂ ਲਾ ਲਓ ਵੀ ਕਿਤੇ ਵੀ ਸਵੇਰ ਤੋਂ ਨਿਕਲਦੇ ਆ, ਜੇ ਆਪਾਂ ਉਹੀ ਬੁਝੇ ਬੁਝੇ ਜੇ ਰਹਾਂਗੇ ਜ਼ਿੰਦਗੀ ਵੀ ਨਹੀਂ ਲੰਘਦੀ ਹੈਗੀ।
ਹਾਂ, ਟਾਈਮ ਵੀ ਨਹੀਂ ਪਾਦਾ। ਧੰਨ ਆ ਜੀ ਤੁਹਾਡਾ ਇਹ ਵੀ ਗੱਲ ਅੱਛਾ ਜੀ, ਹੋਰ?
ਹਾਂ ਬਸ ਐਂ ਚੱਲਦੇ ਚੱਲਦੇ ਬਾਬਾ ਪੱਕ ਗਿਆ।
ਅੱਛਾ ਜੀ।
ਤੇ ਉਦੋਂ ਬਾਅਦ ਸਤਿਕਾਰ ਨਾਲ ਮੈਨੂੰ ਦੇਖੋ ਡੀਪੂ 'ਚ ਵੀ ਸਾਰੇ ਡੀਪੂ ਹੀ ਮੈਨੂੰ ਪਿਆਰ ਨਾਲ ਬਾਬਾ ਜੀ ਕਹਿੰਦੇ ਨੇ।
ਬਾਬਾ ਜੀ ਕਹਿੰਦੇ ਨੇ, ਹਾਂਜੀ ਹਾਂ।
ਇੱਥੋਂ ਤੱਕ ਕਿ ਕਈ ਰਿਸ਼ਤੇਦਾਰ ਵੀ ਮੈਨੂੰ ਬਾਬਾ ਜੀ ਕਹਿਣ ਲੱਗੇ।
ਤੇ ਹੋਰ ਵੀ ਕੋਈ ਘਟਨਾ ਵਾਪਰੀ ਹੋਊ ਬਾਬੇ ਦੇ ਨਾਂ ਤੇ ਜੀ?
ਬਾਬੇ ਦੇ ਨਾਂ ਤੇ ਘਟਨਾ ਤਾਂ ਨਹੀਂ ਖੈਰ ਵਾਪਰੀ ਹੈਗੀ। ਉਸ ਤੋਂ ਬਾਅਦ ਕੀ ਹੋਇਆ ਜੀ, ਸਿੱਧੂ ਬੱਸ ਵਾਲੇ ਮੇਰੇ ਨਾਲ ਚੜ੍ਹ ਗਏ ਸੁਨਾਮ ਤੋਂ ਸੰਗਰੂਰ ਨੂੰ।
ਅੱਛਾ ਜੀ।
ਮੇਰੇ ਕਨੈਕਟਰ ਦੇ ਥੋੜ੍ਹੀ ਜਿਹੀ ਘਰੇ ਮਾੜੀ ਮੋਟੀ ਕੋਈ ਪਰੇਸ਼ਾਨੀ ਜੀ ਸੀ। ਉਦੋਂ ਮੇਰੇ ਨਾਲ ਕਨੈਕਟਰ ਸੀਗਾ ਬੁੱਧਰਾਮ।
ਅੱਛਾ ਜੀ, ਬੁੱਧਰਾਮ ਵੀ ਚੱਲਿਆ ਹੱਥ ਦਾ ਤੁਹਾਡੇ ਪੱਕਾ।
ਹਾਂ, ਬੁੱਧਰਾਮ ਸੀਗਾ ਮੇਰੇ ਨਾਲ, ਤੇ ਉਹ ਪਰੇਸ਼ਾਨ ਜਿਹਾ ਸੀ ਥੋੜ੍ਹਾ ਜਿਹਾ। ਕਹਿੰਦਾ ਬਾਬਾ ਮੈਂ ਤਾਂ ਕਹਿੰਦਾ ਪੈਗ ਲਾਉਂਗਾ।
ਹੂੰ।
ਮੈਂ ਕਿਹਾ ਯਾਰ ਐਵੇਂ ਕੋਈ ਮਿਲ ਜਾਂਦਾ ਹੁੰਦਾ, ਕੁਛ ਨਹੀਂ ਹੁੰਦਾ। ਕਹਿੰਦਾ ਨਹੀਂ ਪੈਗ ਲਾ ਲਿਆ, ਕਹਿੰਦਾ ਲਾਚੀਆਂ ਖਾ ਲੈਂਦੇ ਆ, ਕਹਿੰਦਾ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਹੂੰ।
ਦੋ ਉਹਨੇ ਇੰਨੀਆਂ ਸਾਰੀਆਂ ਲਾਚੀਆਂ ਲਿਆਂਦੀਆਂ, ਕਹਿੰਦਾ ਤੂੰ ਵੀ ਖਾ ਲੈ ਇੱਕ ਦੋ।
ਹੂੰ। ਹੂੰ।
ਮੈਂ ਸਿੱਧੂ ਬੱਸ ਵਾਲੇ ਜਦੋਂ ਚੜ੍ਹ ਕੇ ਮੈਨੂੰ ਕਹਿੰਦੇ ਬਾਬਾ ਜੀ ਮਹਾਰਾਜ, ਮੈਂ ਕਿਹਾ ਲਓ ਬੇਟਾ ਲਾਇਚੀ ਪ੍ਰਸਾਦ ਲੈ ਲਓ।
ਹੂੰ।
ਮੈਂ ਉਹਨਾਂ ਨੂੰ ਦੋ ਦੋ ਲਾਇਚੀਆਂ ਫੜਾਤੀਆਂ।
ਅੱਛਾ।
ਹੁਣ ਦੁਨੀਆ ਭੋਲੀ ਹੈ, ਜਨਾਨੀਆਂ ਬੈਠੀਆਂ ਦੋ, ਉਹਨਾਂ ਨੇ ਸੋਚਿਆ ਵੀ ਬਾਬਾ ਹੀ ਹੋਣਾ ਡਰਾਈਵਰ।
ਹਾਂ।
ਉਹਨੇ ਐ ਝੱਗਾ ਖਿੱਚਿਆ ਡਰਾਈਵਰ ਦਾ, ਸਿੱਧੂ ਬੱਸ ਵਾਲੇ ਦਾ।
ਹੂੰ।
ਕਹਿੰਦੀ ਇਹ ਡਰਾਈਵਰ ਬਾਬਾ ਜੀ ਨੇ।
ਹੂੰ।
ਕਹਿੰਦਾ ਬਹੁਤ ਪਹੁੰਚੀ ਹੋਈ ਰਕਮ ਨੇ, ਇਹ ਤਾਂ ਬਹੁਤ ਜ਼ਿਆਦਾ ਪਹੁੰਚੇ ਹੋਏ ਸੰਤ ਨੇ, ਇਹ ਤਾਂ ਬਸ ਇਹਨਾਂ ਨੂੰ ਸ਼ੌਂਕ ਹੈ ਬੱਸ ਚਲਾਉਣ ਦਾ, ਇਹਦਾ ਸ਼ੌਂਕ ਦੇ ਮਾਰੀ ਫਿਰਦੇ ਨੇ, ਤਨਖਾਹ ਤਾਂ ਡੇਰੇ 'ਚ ਹੀ ਦੇ ਦਿੰਦੇ ਨੇ ਸਾਰੀ ਇਹ।
ਅੱਛਾ, ਉਹਨਾਂ ਨੇ ਵੀ ਕਹਿਤਾ। ਹਾਂ। ਹੂੰ। ਅੱਛਾ ਜੀ। ਅੱਛਾ, ਠੀਕ ਹੈ ਜੀ।
ਹਾਂ ਚੱਲ ਮੈਨੂੰ ਵੀ ਪਤਾ ਸੀਗਾ ਵੀ ਜਦੋਂ ਮੈਂ ਦੁਬਾਰੇ ਝਾਕੂੰਗਾ ਪ੍ਰਸ਼ਾਦ ਤਾਂ ਮੰਗਣਗੇ।
ਅੱਛਾ। ਹਾਂਜੀ ਹਾਂ, ਠੀਕ ਹੈ।
ਜਦੋਂ ਮੈਂ ਭਾਈ ਕਲਾਰਾਂ ਸੀ ਸਵਾਰੀ ਲਾਉਣ ਲੱਗੇ, ਮੈਂ ਪਿੱਛੇ ਝਾਕਿਆ, ਕਹਿੰਦੀ ਬਾਬਾ ਜੀ ਪ੍ਰਸ਼ਾਦ ਜੀ।
ਹੂੰ।
ਮੈਂ ਦੋ ਦੋ ਲੈਚੀਆਂ ਉਹਨਾਂ ਨੂੰ ਦੇ ਦਿੱਤੀਆਂ।
ਉਹਨਾਂ ਦੇ ਹੱਥ ਤੇ ਧਰਤੀਆਂ।
ਹਾਂ, ਕਹਿੰਦੀ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ।
ਅੱਛਾ ਜੀ।
ਮੈਂ ਕਿਹਾ ਆਪਕੋ ਤਾਂ ਪਤਾ ਹੀ ਹੈ ਬਹੁਤ ਬੜੇ ਚੱਕਰ ਮੇਂ ਚੱਲ ਰਹੇ ਹੋ।
ਹੂੰ ਹੂੰ, ਠੀਕ ਹੈ ਜੀ।
ਹੁਣ ਚੱਕਰ ਚ ਕੌਣ ਨਹੀਂ ਹੈਗਾ, ਬਾਬਾ ਵੀ ਚੱਕਰਾਂ 'ਚ ਹੈ, ਸਾਰੀ ਦੁਨੀਆ ਚੱਕਰਾਂ 'ਚ ਹੈ, ਚੱਕਰ 'ਚ ਕੌਣ ਨਹੀਂ ਹੈਗਾ ਅੱਜ।
ਅਰੇ, ਠੀਕ ਹੈ, ਚੱਕਰ ਤਾਂ ਚੱਕਰ ਹੈ ਜੀ, ਚੱਕਰ ਨਹੀਂ ਘੁਮਾ ਰੱਖਿਆ ਕੰਮ ਜੀ।
ਹਾਂ, ਇਹ ਤਾਂ ਕਹਿੰਦਾ ਜਿਹੜਾ ਚੱਕਰ ਹੈ ਨਾ, ਇਸ ਜਿਹੜੇ ਚੱਕਰ ਹੈ, ਕਹਿੰਦਾ ਇੱਕ ਚੱਕਰ ਚੱਲ ਰਿਹਾ ਆਪਣੇ ਅੰਦਰ, ਆਪਾਂ ਤਾਂ ਤੁਰੇ ਫਿਰਦੇ ਹਾਂ।
ਹਾਂ। ਹੂੰ। ਹਾਂ ਜੀ ਹਾਂ, ਠੀਕ ਹੈ ਜੀ।
ਹੈਂ ਦੇਖ ਦਿਮਾਗ 'ਚ ਚੱਕਰ ਚੱਲ ਰਿਹਾ ਹੈ ਤਾਂ ਤੁਰੇ ਫਿਰਦੇ ਹਾਂ ਵੀ ਮੈਂ ਯਾਰ ਅਮੀਰ ਛੇਤੀ ਹੋ ਜਾ।
ਹਾਂ। ਹਾਂ ਇਹ।
ਹੈਂ ਕਿਸੇ ਦੇ ਕਹਿੰਦਾ ਘਰ 'ਚ ਚੱਕਰ ਹੈ, ਕਿਸੇ ਦੇ ਪੈਰ 'ਚ ਚੱਕਰ ਹੈ, ਚੱਕਰ ਹੈ ਗਰੀਬੀ ਦਾ, ਕਿਸੇ ਦੀ ਬਦਨਸੀਬੀ ਦਾ।
ਹਾਂ, ਚੱਕਰ ਹੈ, ਹਾਂ। ਹਾਂ ਜੀ ਹਾਂ,
ਕਹਿੰਦਾ ਪੇਟ ਬੱਚੇ ਦਾ ਭੁੱਖਾ ਮਾਂ ਵੇਚੇ, ਮੁਸਲਮਾਨ ਸੂਰ ਹਿੰਦੂ ਗਾਂ ਵੇਚੇ।
ਹਾਂ।
ਕਹਿੰਦਾ ਪੇਟ ਪਾਪੀਏ ਬੰਦਾ ਤਾਂ ਵੇਚੇ, ਕਿਸੇ ਨੂੰ ਲੱਖਾਂ ਦਾ ਕਿਸੇ ਨੂੰ ਕੱਖਾਂ ਦਾ ਚੱਕਰ ਹੈ।
ਹਾਂ। ਇਹ ਚੱਕਰ ਹੈ, ਚੱਕਰ ਹੈ, ਵਾਕਈ ਗੱਲ ਸਹੀ ਹੈ ਜੀ।
ਹੈਂ ਕਹਿੰਦਾ ਜਦ ਤੱਕ ਦਿਲ ਦੇ ਚੱਕਰ ਦੇ ਵਿੱਚ ਖੂਨ ਦਾ ਚੱਕਰ ਰਹਿੰਦਾ, ਤਦ ਤੱਕ ਬੰਦਾ ਇਸ ਦੁਨੀਆ ਦੀ ਗਰਮੀ ਸਰਦੀ ਸਹਿੰਦਾ, ਕਿਉਂਕਿ ਚੱਕਰ ਹੈ।
ਹੂੰ। ਹਾਂ।
ਜਦੋਂ ਚੱਕਰ ਖਤਮ ਹੋ ਗਿਆ ਨਬਜ ਠੰਡੀ ਹੋ ਜਾਂਦੀ ਹੈ।
ਹਾਂ ਜੀ, ਸਾਰਾ ਕੁਝ ਠੰਡਾ ਹੋ ਜਾਣਾ ਜੀ, ਚੱਕਰ ਚੱਕਰ ਹੈ ਬਸ।
ਹੈਂ ਘਰ ਦੇ ਵੀ ਕਹਿੰਦੇ ਨੇ ਹੁਣ ਚੱਕਰ ਰਿਹਾ ਹੀ ਨਹੀਂ ਕੋਈ,
ਹੂੰ।
ਚਲੋ ਚੱਕ ਲਓ ਹੁਣ ਤਾਂ।
ਚਲੋ ਫਿਰ ਲੇਟ ਕਾਹਨੂੰ ਕਰਦੇ ਹੋ, ਹੁਣ ਤਾਂ ਦੇਖੋ ਜਿਹੜਿਆਂ ਨੇ ਆਉਣਾ ਸੀ ਆ ਗਏ, ਵੀ ਹੁਣ ਆਪਾਂ ਨਿਬੇੜੀਏ ਕੰਮ।
ਹਾਂ, ਚੱਕਰ ਆ ਗਿਆ। ਹੂੰ ਹੂੰ ਹੂੰ।
ਉਹ ਚੱਕਰ ਵਾਂਗੂ ਦੁਨੀਆ ਚੱਕਰ 'ਚ ਹੈ।
ਚੱਕਰ ਚ ਹੈ ਜੀ ਵਾਕਈ ਗੱਲ।
ਚਲੋ ਜੀ, ਮੈਂ ਕਿਹਾ ਵੀ ਆਪਕਾ ਪਹਿਲੇ ਵੀ ਦੇਖੋ ਨੁਕਸਾਨ ਤੋਂ ਬਹੁਤ ਹੋ ਰਹਾ ਹੈ, ਦੇਖ ਹੀ ਰਿਹਾ ਹੋ ਜਾਏਗਾ।
ਹੂੰ ਹੂੰ
ਕਹਿੰਦੀ 1.5 ਲੱਖ ਦਾ ਨੁਕਸਾਨ ਹੋ ਗਿਆ। ਗਰੀਬ ਬੰਦੇ ਨੂੰ 1.5 ਲੱਖ ਵੀ ਬਹੁਤ ਵੱਡੀ ਚੀਜ਼ ਹੈ।
ਹੂੰ। ਹਾਂ, ਬਹੁਤ ਵੱਡੀ ਹੈ ਜੀ।
ਮੈਂ ਕਿਹਾ ਭਾਈ ਵੀਰਵਾਰ ਕੋ ਆਣਾ ਡੇਰੇ ਮੈਂ।
ਅੱਛਾ ਜੀ।
ਕਹਿੰਦੀ ਬਾਬਾ ਜੀ ਡੇਰਾ ਕਿੱਥੇ ਆਪਣਾ?
ਹੂੰ
ਮੈਂ ਕਿਹਾ ਝੰਡੇ ਵਾਲਾ ਡੇਰਾ ਨਮੋਲ ਰੋਡ ਪਰ।
ਹੂੰ।
ਕਹਿੰਦੀ ਇਹ ਝੰਡੇ ਵਾਲਾ ਡੇਰਾ ਕਹਾਂ ਹੈ? ਮੈਂ ਕਿਹਾ ਬੜਾ ਬੜਾ ਝੰਡਾ ਲਗਾ ਹੁਆ ਹੈ ਵਹਾਂ, ਹੱਲਿਆਂ ਵੇਲੇ ਬਹੁਤ ਆਦਮੀ ਬੜੇ ਥੇ, ਬਹੁਤ ਜ਼ਿਆਦਾ ਬੜੇ ਥੇ ਉੱਥੇ, ਮੁਸਲਮਾਨ ਬਹੁਤ ਬੜੇ ਥੇ ਵਹਾਂ।
ਹਾਂ ਜੀ ਹਾਂ। ਹੂੰ
ਮੈਂ ਕਿਹਾ ਉੱਥੇ ਦਿਨ ਮੇਂ ਚੀਕਾਂ ਪੜਤੀ ਹੈਂ, ਰਾਤ ਤੋਂ ਰਹਿ ਨਹੀਂ ਸਕਤਾ ਵਹਾਂ ਕੋਈ।
ਹੂੰ।
ਉਹਨਾਂ ਨੇ ਕੀ ਆਉਣਾ ਦੀ ਡਰਦਿਆਂ ਨੇ ਉਹਨਾਂ ਨੇ ਕਿਹਾ ਵੀ ਛੱਡ ਪਰਾਂ ਭੈਣ ਚ ਬਾਬੇ, ਆਉਣਾ ਜਾਣਾ ਕਿਹਨੇ ਹੁੰਦਾ, ਨਾਲੇ ਬਾਬੇ ਕੋਲੇ ਕਿਹੜੇ ਡੇਰੇ ਤੇ। ਇਹ ਦੁਨੀਆ ਯਾਨੀ ਕਿ ਅੱਜ ਕੱਲ੍ਹ ਬਾਬਿਆਂ ਦੇ ਚੱਕਰਾਂ 'ਚ ਦੇਖ ਐਂ ਪੈਂਦੀ ਹੈ।
ਹਾਂ ਜੀ।
ਹੁਣ ਮੰਨ ਲੈ ਕੋਈ ਐਂ ਉੱਠ ਕੇ ਬਹਿ ਜਾਂਦਾ ਵੀ ਚੱਲ ਮੈਂ ਬਾਬਾ ਬਣ ਗਿਆ, ਉਹ ਐਂ ਹਾਂ ਦਿਲ ਦਾ ਬਾਬਾ ਹੋਣਾ ਚਾਹੀਦਾ, ਮਨ ਦੇ ਵਿੱਚ ਪਾਪ ਰੱਖ ਕੇ ਤਾਂ ਦੁਨੀਆ ਹੀ ਬਾਬੇ ਬਣੀ ਫਿਰਦੀ ਹੈ।
ਹਾਂ, ਚੱਕਰਾਂ 'ਚ ਪੈਂਦੇ ਹਾਂ, ਉਹ ਗੱਲ ਨਹੀਂ, ਬਾਕੀ ਦਿਮਾਗ ਵੀ ਹੋਣਾ ਚਾਹੀਦਾ। ਹਾਂ, ਦਿਲ ਦਾ। ਨਾ ਨਾ ਨਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਬੁੱਧਰਾਮ ਜੀ ਨਾਲ ਤੁਸੀਂ ਇੰਨਾ ਚਿਰ ਕਨੈਕਟਰੀ ਕਰੀ, ਉਹਦੇ ਨਾਲ ਵੀ ਕੋਈ ਵਧੀਆ ਹਾਸੀ ਮਖੌਲ ਚੱਲਦਾ ਰਿਹਾ ਤੁਹਾਡਾ?
ਉਹਦੇ ਨਾਲ ਜੀ ਦੇਖੋ ਗੱਲ ਇਹ ਹੈ, ਅਸੀਂ ਸ਼ੇਰਪੁਰ ਨੂੰ ਜਾਈਏ ਹੁਣ ਸਵੇਰੇ ਸਵੇਰੇ ਜੀ ਦੇਖੋ 10 ਕੁ ਰੁਪਈਏ ਕਿਰਾਇਆ ਸੀ ਧੂਰੀ ਤੋਂ ਪਹਿਲਾਂ।
ਅੱਛਾ ਜੀ। ਹਾਂ ਜੀ ਹਾਂ, 10 ਕੁ ਰੁਪਏ ਪਹਿਲਾਂ ਸ਼ਾਇਦ, ਹਾਂ ਜੀ।
ਸਵਾਰੀ ਨੇ 500 ਰੁਪਈਆ ਜਨਾਨੀ ਨੇ ਫੜਾਤਾ, ਹੁਣ ਉਹਨੇ ਫੜ ਲਿਆ, ਫਾ ਕੇ ਝੋਲੇ 'ਚ ਪਾ ਲਿਆ ਤੇ ਉੱਥੇ ਜਾ ਕੇ ਜਿਹਦੇ ਤਾਂ 2-2 ਰੁਪਈਏ ਮੋੜਨੇ ਸੀ ਉਹਦਾ ਮੋੜਨ ਲੱਗ ਗਿਆ।
ਹੂੰ। ਹਾਂ।
ਉਹ ਮੈਨੂੰ ਕਹਿੰਦੀ ਭਾਈ ਮੈਂ 500 ਦਾ ਦਿੱਤਾ। ਮੈਂ ਕਿਹਾ ਭਾਈ ਫੜ ਲੈ ਇਹਨੂੰ, ਮੈਂ ਕਿਹਾ ਇੱਕ ਵਾਰੀ ਲੰਘ ਗਿਆ, ਇਹ ਤਾਂ ਦੁਪਹਿਰ ਤੋਂ ਬਾਅਦ ਮੁੜੂਗਾ, ਇੱਥੇ ਕਿਹੜਾ ਕੋਈ ਸਾਨੂੰ ਐਂ ਕਹਿਣਾ ਕਿਸੇ ਨੇ ਵੀ ਤੁਸੀਂ ਗੇੜਾ ਨਹੀਂ ਲਾਇਆ।
ਹੂੰ। ਹਾਂ ਜੀ।
ਮੈਂ ਕਿਹਾ ਇਹ ਤਾਂ ਦੋ ਬੰਦਿਆਂ ਤੋਂ 1000 500-500 ਫੜ ਕੇ ਮੈਂ ਮੁੜ ਕੇ ਆਉਂਦਾ ਨਹੀਂ ਹੁੰਦਾ, ਮੈਂ ਤਾਂ ਜਾਣ ਕੇ ਕਹਿਤਾ।
ਹਾਂ। ਅੱਛਾ।
ਉਹ ਤਾਂ ਹੁਣ 500 ਦਾ ਨੋਟ ਐਂ ਫੜ ਕੇ ਜਿਵੇਂ ਗਾਉਣ ਵਾਲਿਆਂ ਦਾ ਹੁੰਦਾ ਐ ਜਾਂਦਾ ਤੁਰਿਆ ਤੜਾਉਣ ਲਈ।
ਹਾਂ। ਅੱਛਾ।
ਹੁਣ ਉਹਨੇ ਕਿਹਾ ਵੀ ਇਹ ਤਾਂ ਤੁਰ ਗਿਆ, ਉਹਨੇ ਜਾ ਕੇ ਪਿੱਛੋਂ ਐ ਝੱਗਾ ਖਿੱਚ ਲਿਆ।
ਅੱਛਾ ਜੀ, ਭੱਜ ਲਿਆ ਤਾਂ। ਹਾਂ।
ਕਹਿੰਦੀ ਤੂੰ ਮੇਰਾ ਬਕਾਇਆ ਦੇਗਾ
ਹਾਂ, ਅੱਛਾ।
ਹੈਂ? ਕਹਿੰਦਾ ਹੋਰ ਕੀ ਮੈਂ ਕਰ ਰਿਹਾ?
ਹੂੰ
ਕਹਿੰਦੀ ਤੂੰ ਤਾਂ ਤੁਰ ਪਿਆ, ਮੈਨੂੰ ਕਹਿੰਦੀ ਪਤਾ ਤੇਰਾ, ਤੂੰ ਤਾਂ ਐਂ ਕਰਦਾ ਰੋਜ਼ ਦੇ 2-200 ਦੋ ਦੋ ਜਾਣੇ ਤੋਂ 500-500 ਲੈ ਕੇ ਨਿਕਲ ਜਾਂਦਾ, ਮੁੜ ਕੇ ਆਉਂਦਾ ਨਹੀਂ।
ਹੂੰ ਹੂੰ।
ਭਾਈ ਉਹ ਉਹਦੇ ਗਲ ਪਿਆ ਖੜਾ, ਉਹਦੇ ਗਲ ਪਿਆ ਖੜਾ। ਮਸਾਂ ਉਹਨੂੰ ਟਿਕਾ ਕੇ ਮੈਂ ਕਿਹਾ ਤੂੰ ਪਾਣੀ ਪੀ ਭਾਈ, ਕੋਈ ਗੱਲ ਨਹੀਂ ਲਿਆਉਂਦਾ। ਮੈਂ ਕਿਹਾ ਭਾਈ ਪਾਣੀ ਪੂਣੀ ਪਿਆਇਆ ਉਹਨੂੰ, ਠੰਡੀ ਹੋਈ ਚੱਲ।
ਅੱਛਾ। ਅੱਛਾ ਜੀ।
ਤੇ ਇਸੇ ਤਰ੍ਹਾਂ ਹੀ ਇਹਦਾ ਬੁੱਧਰਾ ਹੁੰਦਾ ਨਾ ਭਾਣਜਾ ਚੱਲਦਾ ਹੁੰਦਾ ਧੂਰੀ ਵਾਸਤੇ,
ਅੱਛਾ ਜੀ।
ਇਹ ਰੋਜ਼ ਲੇਟ ਜਾਇਆ ਕਰੇ ਧੂਰੀ ਤੋਂ। ਮੈਨੂੰ ਇਹ ਕਹਿੰਦਾ ਵੀ ਯਾਰ ਅੱਜ ਆਪਾਂ ਇਹਨੇ ਫੜਨਾ ਇਹਨਾਂ ਨੂੰ।
ਅੱਛਾ ਜੀ।
ਮੈਂ ਦੂਰੋਂ ਹੀ ਮਹਾ ਪਰਵਾਹ ਨਾ ਮੰਨ, ਮੈਂ ਇਹ ਬਾਈਪਾਸ ਤੇ ਖੜੇ ਦੇਖਦੇ ਹੁੰਦੇ ਵੀ ਐਂ ਰੋਡਵੇਜ ਆਊਗੀ, ਦੇਖ ਕੇ ਭੱਜਾਂਗੇ, ਹਾਂ ਭੱਜ ਲਾਂਗੇ।
ਵੀ ਭੱਜ ਲਾਂਗੇ, ਭੱਜ ਲਾਂਗੇ। ਹਾਂ।
ਮੈਂ ਕੰਟੇਨਰ ਜਿਹਾ ਦੇਖ ਲਿਆ ਇੱਕ ਮਗਰੋਂ ਆਉਂਦਾ ਲੱਡੇ ਬੇਨੜੇ ਕੋਲੇ, ਮੈਂ ਕੰਟੇਨਰ ਦੇ ਮਗਰ ਲਾ ਲਈ।
ਉਹਦੇ ਮਗਰ ਲਾ ਲਈ। ਅੱਛਾ ਜੀ।
ਮੈਂ ਇਧਰਲੇ ਪਾਸੇ ਗਰਦਨ ਕੱਢੀ ਹੀ ਨਹੀਂ, ਮੈਂ ਕੰਟੇਨਰ ਦੇ ਨਾਲ ਹੀ ਰੱਖੀ। ਧੂਰੀ ਅੱਡੇ ਤੇ ਖੜੇ ਨੇ ਆਰਾਮ ਨਾਲ, ਮੈਂ ਜਾ ਕੇ ਮੂਹਰੇ ਲਾਈ, ਬੁੱਧਰਾਮ ਨੇ ਮਾਰੀ ਆਵਾਜ਼, ਕਹਿੰਦਾ ਸ਼ੇਰਪੁਰ ਸ਼ੇਰਪੁਰ ਸ਼ੇਰਪੁਰ।
ਹੂੰ
ਸਾਰੇ ਭਾਈ ਉਤਰ ਗਏ ਸਾਡੇ ਨਾਲ। ਇਹਦਾ ਭਾਣਜਾ ਭੱਜਿਆ ਆਇਆ, ਕਹਿੰਦਾ ਮਾਮਾ ਮੈਂ ਸੀ।
ਹੂੰ। ਅੱਛਾ।
ਕਹਿੰਦਾ ਹੁਣ ਤਾਂ ਮਾਮੇ ਤੋਂ ਮਰਿਆ ਭਾਣਜਾ, ਕਹਿੰਦਾ ਰੰਗ ਨੇ ਕਰਤਾਰ ਦੇ, ਹੁਣ ਕੀ ਭਾਲਦਾ? ਕਹਿੰਦਾ ਆ ਭਾਣਜਾ ਝਾਕੇ ਖੜਾ।
ਹੋ ਗਿਆ ਕੰਮ ਹੁਣ ਤਾਂ। ਅੱਛਾ ਜੀ।
ਭਾਈ ਲਾਹ ਕੇ ਤੁਰ ਗਏ ਸੀ। ਤੇ ਇਹ ਜੇ
ਤੇ ਉਹ ਹੋਰ ਵੀ ਗੱਲਾਂ ਹੋਵੇ, ਬੁੱਧਰਾਮ ਨਾਲ ਤਾਂ ਤੁਸੀਂ ਬਾਹਲੀ ਚੌੜ ਕਰਦੇ ਸੀਗੇ।
ਉਹ ਐਂ ਸੀ ਜੀ, ਉਹਨੂੰ ਨੀਂਦ ਬਾਹਲੀ ਆਉਂਦੀ ਸੀ, ਨੀਂਦ ਆਉਂਦੀ ਸੀ।
ਹਾਂ। ਅੱਛਾ ਜੀ।
ਤੇ ਅਸੀਂ ਜਾਈਏ ਆਪਣਾ ਪਾਤੜਾਂ ਨੂੰ, ਦਿੜਬੇ ਤੋਂ ਸਵਾਰੀਆਂ ਚੜੀਆਂ, ਚੱਲ ਉਹਨੇ ਕਾਕੂ ਵਾਲੇ ਦੀਆਂ ਸਵਾਰੀਆਂ 5-6 ਰੱਖ ਲਈਆਂ ਵੀ ਚੱਲ ਉਦੋਂ ਤਾਂ ਮਸ਼ੀਨਾਂ ਨਹੀਂ ਸੀ ਹੁੰਦੀਆਂ, ਟਿਕਟਾਂ ਹੁੰਦੀਆਂ ਸੀ।
ਹੂੰ। ਅੱਛਾ। ਵੀ ਕੱਸ ਕੇ ਦੇ ਦਾਂਗੇ। ਹਾਂ, ਉਹ ਪੰਚ ਦੇ ਪੰਚ ਹੁੰਦਾ ਸੀ।
ਉਹਨੇ ਟਿਕਟਾਂ ਉੱਪਰ ਕੱਢ ਕੇ ਬਾਕੀ ਤੇ ਰਬੜ ਭਰ ਕੇ ਐਂ ਧਰ ਕੇ ਐਂ ਸੀਟ ਕੋਲੇ ਹਵਾ ਚੱਲੇ ਲੋ ਜੀ, ਅੱਜ ਕੱਲ੍ਹ ਜਿਵੇਂ ਚੱਲਦੀ ਹੈ, ਸੌਂ ਗਿਆ।
ਹਾਂ ਜੀ ਹਾਂ।
ਮੈਂ ਹੌਲੀ ਜੀ ਗੱਡੀ ਰੋਕੀ, ਸਵਾਰੀਆਂ ਉਤਰ ਗਈਆਂ।
ਹੂੰ।
ਇਹਨੂੰ ਨਹੀਂ ਪਤਾ ਲੱਗਿਆ ਵੀ ਗੱਡੀ ਰੋਕ ਗਈ ਕਿ ਨਾ ਰੋਕੀ।
ਅੱਛਾ ਜੀ।
ਹੌਲੀ ਜੀ ਫੇਰ ਮੈਂ ਤੋਰ ਲਈ, ਇਹਨੂੰ ਤਾਂ ਵੀ ਨਹੀਂ ਪਤਾ ਲੱਗਿਆ। ਮੈਂ ਤੋਰਨ ਸਾਰ ਮਾਰੀ ਬ੍ਰੇਕ, ਇੱਕੋ ਲਗਤ ਐ ਉੱਠਿਆ।
ਹੂੰ।
ਮੈਂ ਕਿਹਾ ਚੈੱਕਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਅੱਛਾ ਜੀ।
ਚੈੱਕਰ ਤਾਂ ਕੋਈ ਹੈ ਹੀ ਨਹੀਂ ਸੀ।
ਹਾਂ ਇਹ।
ਬੜਾ ਫਟਾਫਟ, ਕਿੱਥੇ ਬਾਈ ਕਿੱਥੇ? ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੈਂ ਟਿਕਟਾਂ ਸਵਾਰੀਆਂ, ਮੈਂ ਕਿਹਾ ਸਵਾਰੀਆਂ ਘਰੇ ਪਹੁੰਚ ਗਈਆਂ।
ਹੂੰ। ਅੱਛਾ।
ਕਹਿੰਦਾ ਫਿਰ ਚੈੱਕਰ, ਮੈਂ ਕਿਹਾ ਕੋਈ ਚੈੱਕਰ ਨਹੀਂ ਆਇਆ, ਤੂੰ ਸੌਂਇਆ ਨਾ ਕਰ ਟਿਕਟਾਂ ਰੱਖ ਕੇ।
ਹਾਂ।
ਕਹਿੰਦਾ ਮੈਂ ਹਾਰਟ ਦਾ ਮਰੀਜ਼, ਮੈਂ ਮਰ ਜਾਣਾ ਤੀ। ਮੈਂ ਕਿਹਾ ਬਚਦਾ ਉਹ ਵੀ ਨਹੀਂ ਸੀ ਤੂੰ, ਜੇ ਜਿਹੜੇ ਹਾਲਾਤ ਨੇ ਤੇਰੇ, ਤੂੰ ਜਿਹੜੇ ਹਿਸਾਬ ਨਾਲ ਟਿਕਟਾਂ ਰੱਖ ਕੇ ਸੁੱਤਾ ਪਿਆ, ਬਚਦਾ ਹੁਣ ਵੀ ਨਹੀਂ ਸੀ ਤੂੰ।
ਅੱਛਾ, ਠੀਕ ਹੈ ਜੀ। ਮੇਰੀ।
ਹਾਂ, ਫੇਰ ਭਾਈ ਮੇਰੇ ਨਾਲ ਲੜ ਪਿਆ, ਮੈਨੂੰ ਕਹਿੰਦਾ ਤੂੰ ਮੈਨੂੰ ਮਾਰੇਗਾ, ਮੈਂ ਅਟੈਕ ਹੋ ਜੂ, ਮੈਂ ਤੇਰੇ ਨਾਲ ਡਿਊਟੀ ਨਹੀਂ ਕਰਨੀ, ਫਲਾਣਾ ਨਹੀਂ ਕਰਨਾ।
ਹਾਂ, ਅੱਛਾ।
ਫਿਰ ਵੜਿਆ ਲੈਂਦੇ ਸੀ ਭਾਈ।
ਬੜਿਆ ਇਹ ਪਿਆਰ ਸੀ ਤੁਹਾਡਾ ਆਪਣੇ, ਪਿਆਰ ਸੀ, ਹਾਂ ਜੀ।
ਹਾਂ ਵੀ ਵੜਿਆ ਲੈਂਦੇ ਸੀਗੇ ਵੀ ਨਹੀਂ ਭਾਈ।
ਤੇ ਇੱਕ ਹੋਰ ਗੱਲ ਸੀ, ਉਹ ਬੱਚੇ ਵਾਲੀ, ਇੱਕ ਬੱਚਾ ਕੀ ਕਹਿੰਦੇ, ਉਹ ਬੁੜੀ ਕੀ ਕਹਿੰਦੀ ਉਹਨੂੰ?
ਉਹ ਐ ਸੀ ਜੀ, ਬੱਚਵਾ ਰੋਣ ਲੱਗ ਗਿਆ, ਟਿਕਟਾਂ ਕੱਟਦਾ ਕੱਟਦਾ ਆ ਰਿਹਾ, ਢਿੱਡ ਬਾਹਲਾ ਸੀ ਉਹਦਾ।
ਹੂੰ।
ਤੇ ਜੋ ਨਾ ਰੋਣੋਂ ਹਟਿਆ, ਉਹਨੇ ਕਹਿੰਦੀ ਤੈਨੂੰ ਕਨੈਕਟਰ ਖਾ ਜੂ ਜਵਾਕ ਨੂੰ ਕਹਿੰਦੀ।
ਹੂੰ। ਹੂੰ।
ਭਾਈ ਇਹਨੇ ਸੁਣ ਲਿਆ, ਇਹ ਕਹਿੰਦਾ ਮੈਂ ਜਵਾਕ ਖਾਂਦਾ ਫਿਰਦਾ, ਜੇ ਮੈਂ ਜਵਾਕ ਖਾਣ ਵਾਲਾ ਹੁੰਦਾ ਆਪਦੇ ਤਾਂ ਮੈਂ ਤਿੰਨੇ ਖਾ ਕੇ ਕਦੋਂ ਦਾ ਵਿਹਲਾ ਹੋਇਆ ਹੁੰਦਾ ਉਹਦੇ ਨਾਲ ਭਾਈ ਵੱਧੋ ਵੱਧ।
ਹੂੰ। ਅੱਛਾ ਜੀ। ਹੂੰ। ਅੱਛਾ।
ਉਹ ਮੈਂ ਕਿਹਾ ਕੋਈ ਗੱਲ ਨਹੀਂ, ਛੱਡ ਪਰਾਂ, ਮੈਂ ਗੁੱਸਾ ਨਹੀਂ ਕਰੀਦਾ, ਮੈਂ ਕਿਹਾ ਸੌ ਕੁਛ ਕਹਿ ਦਿੰਦੇ ਨੇ।
ਹੂੰ।
ਉਹਦਾ ਢਿੱਡ ਬਾਹਲਾ ਵੱਡਾ ਸੀ ਬਈ, ਢਿੱਡ ਦੇ ਕਰਕੇ ਤਾਂ ਉਹਨੂੰ ਕੀ ਇੱਕ ਜਨਾਨੀ ਲੱਗ ਗਈ ਉਹਦੇ, ਐਂ ਟਿਕਟਾਂ ਕੱਟਦਾ ਕੱਟਦਾ ਆ ਰਿਹਾ, ਜਨਾਨੀ ਐ ਢਿੱਡ ਕਨੀ ਦੇਖੀ ਜਾਂਦੀ ਉਹਦੇ ਕਨੀ।
ਹੂੰ। ਅੱਛਾ।
ਉਹਨੂੰ ਕਹਿੰਦਾ ਇਹਦੇ ਕਨੀ ਕੀ ਦੇਖਦੀ ਐ, ਇਹ ਤਾਂ 12 ਮਾਸੀ ਐ।
ਅੱਛਾ।
ਇਹ ਕਹਿੰਦਾ ਤੁਹਾਡੇ ਵਾਲੇ ਥੋੜੀ ਨੇ ਵੀ 9ਵੇਂ ਮਹੀਨੇ ਖਾਲੀ ਹੋ ਜੂ, ਇਹ ਸਾਡੇ ਤਾਂ ਕਹਿੰਦਾ 12 ਮਾਸੀ ਨੇ, ਤਾਂ ਸਾਰੀ ਜਦੋਂ ਮਰਾਂਗੇ ਨਾਲ ਹੀ ਜਾਣਗੇ।
ਹਾਂ, ਅੱਛਾ। ਹਾਂ, ਨਾਲ ਹੀ ਜਾਣਗੇ।
ਕਹਿੰਦਾ ਐਂ ਦੀ ਬੋਲਣ ਲੱਗਾ ਨਹੀਂ ਦੇਖਦਾ ਸੀ ਉਹ।
ਬੋਲਣ ਲੱਗਿਆ ਨਹੀਂ ਤਾਂ ਪਟਕ ਦੇਣੇ ਕਹਿ ਜਾਂਦਾ ਸੀਗਾ ਜੀ ਇਹ ਤਾਂ।
ਹਾਂ ਬਸ ਐਂ ਹੈ ਜੀ ਜ਼ਿੰਦਗੀ ਇਹ।
ਬਹੁਤ ਵਧੀਆ। ਹਾਂ। ਹਾਂ।
ਮਹੀਨੇ 6 ਰਹਿ ਗਏ ਰਿਟਾਇਰਮੈਂਟ ਦੇ, ਹੈਂ, ਤੇ ਹੱਸ ਕੇ ਜ਼ਿੰਦਗੀ ਪ੍ਰਮਾਤਮਾ ਨੇ ਕੱਢੀ ਹੈ, ਹੱਸ ਕੇ ਹੀ ਕੱਢਾਂਗੇ।
ਚਲੋ ਜੀ, ਬਹੁਤ ਵਧੀਆ ਗੱਲ ਆ ਜੀ। ਹਾਂਜੀ।
ਦੇਖੋ ਮੈਂ ਕਹਿੰਦਾ ਵੀ ਮੇਰੇ ਜਿੰਨਾ ਵੀ ਸਟਾਫ ਮੇਰਾ ਸਤਿਕਾਰ ਕਰਦਾ ਡੀਪੂ ਦੇ ਵਿੱਚ, ਜਾਂ ਬਾਕੀ ਸਾਡੇ ਜਿਵੇਂ ਸੈਂਟਰ ਬਾਡੀ ਦੇ ਪ੍ਰਧਾਨ ਨੇਗੇ ਸਾਰੇ, ਮੇਰੀ ਜਿਵੇਂ ਖੱਟੜੇ ਹੋਰੀ ਨੇਗੇ, ਹਰਪ੍ਰੀਤ ਖੱਟੜਾ ਹੋਇਆ, ਮੈਨੂੰ ਬੜਾ ਪਿਆਰ ਕਰਦੇ ਨੇ ਉਹ।
ਹਾਂਜੀ। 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 ਹਾਂਜੀ।
ਸਾਡਾ ਬਿਕਰਮਜੀਤ ਵਿੱਕੀ ਹੈਗਾ, ਸੈਂਟਰ ਬਾਡੀ ਦਾ ਪ੍ਰਧਾਨ ਹੈ, ਉਹ ਬਹੁਤ ਪਿਆਰ ਕਰਦੇ ਨੇ।
ਅੱਛਾ ਜੀ। ਠੀਕ ਹੈ।
ਬਾਕੀ ਸਾਡੇ ਡੀਪੂ ਦੇ ਵਿੱਚ ਦੇਖੋ ਕੱਚੀ ਯੂਨੀਅਨ ਦੇ ਜਨਰਲ ਸੈਕਟਰੀ ਨੇ ਤੇ ਆਪਣਾ ਪ੍ਰਧਾਨ ਨੇ ਉਹਨਾਂ ਦੇ ਹਰਪ੍ਰੀਤ ਹੋਰੀ, ਸਾਰੇ ਜਾਣੀ ਕਿ ਮੇਰਾ ਬਹੁਤ ਸਤਿਕਾਰ ਕਰਦੇ ਨੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਇਹ ਸੀ ਸਰਦਾਰ ਕਸ਼ਮੀਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਮੇਰੇ ਵੱਲੋਂ
ਇਹਨਾਂ ਨਾਲ ਅੱਜ ਬਹੁਤ ਦਿਲ ਖੁਸ਼ ਹੋਇਆ, ਇਹਨਾਂ ਨੇ ਆਪਦੇ ਦਿਲ ਦੀਆਂ ਗੱਲਾਂ ਦੱਸੀਆਂ ਨੇ, ਪੁਰਾਣੀਆਂ ਗੱਲਾਂ ਦੱਸੀਆਂ ਨੇ, ਤੇ ਮੈਂ ਸਾਰੇ ਵੀਰਾਂ ਦਾ, ਡਰਾਈਵਰ ਕੰਡਕਟਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਇੰਨੇ ਪਿਆਰ ਵਾਲੇ, ਇੰਨੇ ਸਤਿਕਾਰ ਵਾਲੇ ਆਪਾਂ ਨੂੰ ਮਿਲੇ ਨੇ। ਤੇ ਹੋਰ ਕੀ ਕਹਿਣਾ ਚਾਹੋਗੇ ਜੀ?
ਬਸ ਤੁਸੀਂ ਜੀ ਮੇਰੇ ਕੋਲੇ ਜਾਂਦੇ ਜਾਂਦੇ ਖੜ ਗਏ, ਮੈਂ ਤੁਹਾਡਾ ਬਹੁਤ ਰਿਣੀ ਆ, ਬਹੁਤ ਤੁਹਾਡਾ ਧੰਨਵਾਦ ਕਰਦਾ। ਮੈਂ ਬਸ ਇਹੀ ਹੈ ਵੀ ਪਿਆਰ ਸਤਿਕਾਰ ਦੇ ਨਾਲ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਨਫ਼ਰਤਾਂ ਛੱਡ ਦਿਓ। ਦੇਖੋ ਰਾਜਨੀਤੀਆਂ ਨੇ, ਅੱਜ 4 ਦਿਨ ਵੋਟਾਂ ਨੇ, ਇਹ ਵੋਟਾਂ ਲੰਘ ਜਾਣਗੀਆਂ।
ਹਾਂਜੀ ਹਾਂ।
ਮੈਂ ਕਿਹਨੂੰ ਪਾਈ, ਤੂੰ ਕਿਹਨੂੰ ਪਾਈ, ਤੂੰ ਕਿਉਂ ਨਹੀਂ ਪਾਈ, ਤੂੰ ਉਹਨੂੰ ਕਿਉਂ ਨਹੀਂ ਪਾਈ, ਜਾਂ ਤੂੰ ਫਲਾਨੀ ਪਾਰਟੀ ਜਾਂ ਧਮਕੀ ਪਾਰਟੀ ਜਾਂ।
ਹੂੰ ਹੂੰ ਹੂੰ।
ਦੇਖੋ ਜਿਹੜਾ ਪਰਿਵਾਰ ਹੈ ਨਾ, ਇੱਕ ਪਰਿਵਾਰ ਬਣਾ ਕੇ ਰੱਖੋ, ਇਹਨੂੰ ਨਫ਼ਰਤਾਂ ਨਾਲ ਨਾ ਭਰੋ।
ਹਾਂਜੀ
ਜੇ ਤੁਸੀਂ ਇਸ ਤਰ੍ਹਾਂ ਹੀ ਨਫ਼ਰਤਾਂ ਲੈ ਕੇ ਫਿਰੀ ਗਏ, ਦੇਖੋ ਅੱਗ ਦੇ ਵਿੱਚੋਂ ਤਾਂ ਅੱਗ ਹੀ ਪੈਦਾ ਹੁੰਦੀ ਹੈ,
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ।
ਅੱਗ ਦੇ ਵਿੱਚੋਂ ਤਾਂ ਅੱਗ ਹੀ ਪੈਦਾ ਹੁੰਦੀ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਪਿਆਰ ਸਤਿਕਾਰ ਦੇ ਨਾਲ ਰਹੀਏ, ਆਪਣੇ ਬੱਚਿਆਂ ਨੂੰ ਵੀ ਅੱਗੋਂ ਇਹੀ ਸਿੱਖਿਆ ਦਿਓ ਵੀ ਸਾਰਿਆਂ ਨੂੰ ਭਾਈ ਰਲ ਮਿਲ ਕੇ ਰਹੋ, ਰਲ ਮਿਲ ਕੇ ਇੱਕ ਦੂਜੇ ਦਾ ਸਤਿਕਾਰ ਕਰੋ, ਕਿਸੇ ਦੇ ਮਾੜੇ ਤੇ ਵੀ ਜਾਓ, ਚੰਗੇ ਤੇ ਵੀ ਜਾਓ।
ਹਾਂਜੀ ਹਾਂ ਹਾਂਜੀ।
ਭਾਈ ਜੇ ਤੁਹਾਡੇ ਤੋਂ ਕਿਤੇ ਗਲਤੀ ਹੋ ਜੇ, ਫਿਰ ਇਹ ਨਾ ਸੋਚੋ ਵੀ ਮੈਂ ਵੱਡਾ, ਮੈਂ ਇਹ ਤੋਂ ਮਾਫੀ ਨਹੀਂ ਮੰਗਣੀ।
ਨਾ ਨਾ, ਹਾਂ ਠੀਕ ਹੈ ਜੀ।
ਬਸ ਉਹਨੂੰ ਇਹ ਗੱਲ ਕਹੋ ਵੀ ਤੂੰ ਮੇਰੇ ਤੋਂ ਬੇਸ਼ੱਕ ਛੋਟਾ ਵੀ ਹੈ, ਭਾਈ ਮੈਨੂੰ ਮਾਫ ਕਰ ਦੇ।
ਹਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸ਼ੁਕਰਾਨਾ ਜੀ, ਸਤਿ ਸ਼੍ਰੀ ਅਕਾਲ ਜੀ।